ਡਾਕਟਰ ਸੰਜੀਵ ਜੀ, Punjab ਦੀ Education ਨੂੰ ਕਿੱਥੇ ਕੁ ਤੱਕ ਖੜੀ ਵੇਖਦੇ ਹੋ? ਜੀ
ਤੁਸੀਂ ਦੇਖੋ ਕਿ ਸਭ ਤੋਂ ਵੱਡਾ ਚੈਲੰਜ ਇਸ ਵੇਲੇ ਸਾਡੇ ਕੋਲ ਜਿਹੜਾ Brain Drain ਦਾ ਹੈ।
ਜੀ
ਬੱਚਾ ਪਲੱਸ ਟੂ ਕਰਦਾ ਹੈ, ਬਾਹਰ ਦੌੜ ਜਾਂਦਾ, ਚਾਹੇ ਉਹ ਮਤਲਬ ਕੈਨੇਡਾ ਜਾਏ, ਚਾਹੇ ਅਮਰੀਕਾ ਜਾਏ, ਚਾਹੇ ਆਸਟ੍ਰੇਲੀਆ ਜਾਏ, ਚਾਹੇ ਯੂਰਪ ਦੇ ਵਿੱਚ ਜਾਏ, ਚਾਹੇ ਫਿਨਲੈਂਡ ਜਾਏ, ਕਿਤੇ ਵੀ ਜਾਏ, ਪਰ ਗੱਲ ਹੈ ਕਿ ਉਹ ਇੱਥੇ ਰਹਿ ਕੇ ਰਾਜੀ ਨਹੀਂ।
ਜੀ ਜੀ
ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਸਾਡੀ Education ਦੇ ਵਿੱਚ ਘਾਟ ਹੈ, ਕੋਈ ਬਹੁਤ ਵੱਡੀ ਡੈਫੀਸ਼ੀਐਂਸੀ ਹੈ, ਜਿਹਨੂੰ ਅਸੀਂ ਮਤਲਬ ਬਹੁਤ ਮਾਯੂਸਕੁਨ ਅਸੀਂ ਅੰਦਾਜ਼ 'ਚ ਕਹਿਣਾ ਪਏਗਾ ਕਿ ਅਸੀਂ ਸੱਤਰ, ਪਝੱਤਰ, ਅੱਸੀ ਸਾਲਾਂ ਦੇ ਵਿੱਚ ਵੀ ਉਹਨੂੰ ਦੂਰ ਨਹੀਂ ਕਰ ਸਕੇ। ਤਾਂ ਹੀ ਸਾਡੇ ਬੱਚੇ ਜਿਹੜੇ ਆ, Brain Drain ਸਾਡਾ ਹੋ ਰਿਹਾ, ਬੱਚੇ ਸਾਡੇ ਬਾਹਰ ਜਾ ਰਹੇ ਆ।
ਜੀ
ਤੁਸੀਂ ਸਾਡੇ ਨੇਬਰਿੰਗ ਮੁਲਕ ਚਾਈਨਾ ਨੂੰ ਦੇਖੋ, ਉਹਨਾਂ ਨੇ Education ਦੀ ਜਿਹੜੀ ਸੀ ਧਾਰ ਹੀ ਚੇਂਜ ਕਰਕੇ ਰੱਖ ਦਿੱਤੀ, ਉਹਦੀ ਧਾਰਾ ਹੀ ਬਦਲ ਦਿੱਤੀ।
ਜੀ ਜੀ
ਉਹਨਾਂ ਨੇ ਜਿਹੜੀ Academic Education ਹੈ ਉਹਨੂੰ ਦਰਕਿਨਾਰ ਕਰਦੇ ਹੋਏ ਸਿੱਧਾ Skill Education ਦੇ ਉੱਤੇ ਲੈ ਕੇ ਆਏ।
ਜੀ ਜੀ
ਔਰ ਤੁਸੀਂ ਦੇਖੋ ਪਿਛਲੇ ਪੱਚੀ ਤੀਹ ਸਾਲਾਂ ਵਿੱਚ ਉਹਨਾਂ ਨੇ ਐਸਾ ਇਨਫਰਾਸਟ੍ਰਕਚਰ ਖੜ੍ਹਾ ਕਰਤਾ, ਐਸੀ ਸਕਿਲਡ ਲੇਬਰ ਖੜ੍ਹੀ ਕਰ ਦਿੱਤੀ ਕਿ ਜਿਨ੍ਹਾਂ ਨੇ ਐਸੀਆਂ ਚੀਜ਼ਾਂ ਬਣਾਈਆਂ, ਮੈਂ ਕਹਿੰਦਾ ਪਲੈਨਟ ਦੇ ਉੱਤੇ ਕੋਈ ਐਸਾ ਘਰ ਨਹੀਂ ਹੈ ਜਿੱਥੇ ਤੁਸੀਂ ਜਾਓ ਤੇ ਉੱਥੇ ਚਾਈਨਾ ਦਾ ਸਮਾਨ ਨਾ ਪਹੁੰਚਿਆ। ਤੋ ਬੜੀ ਦੁੱਖ ਨਾਲ ਇਹ ਕਹਿਣਾ ਪੈਂਦਾ ਹੈ ਕਿ ਤੁਸੀਂ ਇੱਕ ਪਲੱਸ ਟੂ ਲੈਵਲ ਤੱਕ ਦਾ ਸਿਲੇਬਸ ਚੱਕ ਲਓ, ਤਾਂ ਇੱਕ ਚੈਪਟਰ ਮੈਨੂੰ ਦਿਖਾ ਦਿਓ ਐਗਰੀਕਲਚਰ 'ਤੇ ਹੋਵੇ ਜੀ, ਹੈ ਹੀ ਨਹੀਂ।
ਬਿਲਕੁਲ, ਹੂੰ
ਜਿਸ ਸਟੇਟ ਦੇ ਵਿੱਚ ਨੱਬੇ ਪਚਾਨਵੇਂ ਪਰਸੈਂਟ ਦੇ ਆਸ-ਪਾਸ ਲੋਕ ਖੇਤੀ ਦੇ ਉੱਤੇ ਡਿਪੈਂਡੈਂਟ ਨੇ, ਉਸ ਖੇਤੀ ਦੇ ਉੱਤੇ ਸਬਜੈਕਟ ਨੂੰ ਜਦੋਂ ਪੜ੍ਹਾਇਆ ਹੀ ਨਹੀਂ ਜਾਂਦਾ ਤਾਂ ਉਹਦੇ ਨਾਲ ਬੱਚਿਆਂ ਦਾ ਜੁੜਾਵ ਪੈਦਾ ਕਿਵੇਂ ਹੋਏਗਾ?
ਹੂੰ
ਜਦ ਤੱਕ ਉਹਦੇ ਨਾਲ ਜੁੜਾਵ ਉਸ ਖਿੱਤੇ ਨਾਲ ਪੈਦਾ ਨਹੀਂ ਹੋਏਗਾ ਤਾਂ ਜ਼ਮੀਨ ਦੇ ਨਾਲ ਜੁੜਾਵ ਕਿੱਦਾਂ ਪੈਦਾ ਹੋਏਗਾ? ਕੋਈ ਵੀ ਬੱਚਾ ਪੰਜਾਬੀ, ਮੇਰਾ ਖਿਆਲ ਹਾਰਡਲੀ ਦਸਾਂ ਦੇ ਵਿੱਚੋਂ ਇੱਕ ਅੱਧਾ ਭਾਵੇਂ ਮਿਲ ਜਾਏ, ਦਸਾਂ 'ਚ ਨੌ ਬੰਦੇ ਤੁਹਾਨੂੰ ਪ੍ਰਵਾਸੀ ਮਿਲਣਗੇ, ਜਿਹਦੇ ਵਿੱਚ ਪ੍ਰਵਾਸੀਆਂ ਦੇ ਵਿੱਚੋਂ ਵੀ ਦਸਾਂ 'ਚੋਂ ਪੰਜ ਤੁਹਾਨੂੰ ਉੜੀਸਾ ਦੇ ਮਿਲਣਗੇ, ਜਿਹੜੇ ਜਿਹੜੇ ਸੈਨੇਟਰੀ ਵਾਲੇ ਹੈਗੇ ਆ।
ਜੀ ਜੀ ਜੀ।
ਸੋ ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਜਿਹੜਾ ਕਿੱਤਾ ਮੁਖੀ ਜਿਹੜੇ ਮਤਲਬ ਕੋਰਸਸ ਹੈਗੇ ਨੇ, ਉਹਨਾਂ ਦਾ Education ਦੇ ਨਾਲ ਜੁੜਾਵ ਬਹੁਤ ਜ਼ਰੂਰੀ ਹੈ, ਤਾਂ ਕਿ ਤੁਸੀਂ ਉਹ ਚੀਜ਼ ਤਿਆਰ ਕਰੋ ਜਿਹੜੀ ਸਮਾਜ ਦੇ ਵਿੱਚ ਜਿਸ ਚੀਜ਼ ਦੀ ਡਿਮਾਂਡ ਹੈ।
ਸਤਿ ਸ਼੍ਰੀ ਅਕਾਲ, Ajit ਪੋਡਕਾਸਟ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਜੋਤ ਸਿੰਘ। ਅੱਜ ਦਾ ਪੋਡਕਾਸਟ ਬੇਹੱਦ ਖਾਸ ਹੈ ਕਿਉਂਕਿ ਅੱਜ ਸਾਡੇ ਵਿਹੜੇ ਪਹੁੰਚੇ ਨੇ ਐਜੂਕੇਸ਼ਨਿਸਟ ਨੇ doctor Sanjeev Kumar Saini, B B S group Moga ਦੇ ਚੇਅਰਮੈਨ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਔਰ ਅੱਜ ਖੁੱਲੀਆਂ ਗੱਲਾਂ ਬਾਤਾਂ ਕਰਾਂਗੇ। ਸੋ ਸਮਾਂ ਕੱਢ ਕੇ ਤੁਸੀਂ ਪਹੁੰਚੇ ਹੋ ਡਾਕਟਰ ਸੰਜੀਵ ਜੀ, ਬਹੁਤ ਬਹੁਤ ਸਵਾਗਤ ਹੈ, Ajit ਦੇ ਵਿਹੜੇ ਪਹੁੰਚੇ ਹੋ।
ਬਹੁਤ ਬਹੁਤ ਧੰਨਵਾਦ ਜੀ। ਮੈਂ ਖਾਸ ਕਰਕੇ Ajit ਅਦਾਰੇ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਔਰ ਇਸ ਸਬਜੈਕਟ ਦੇ ਉੱਤੇ ਆਪਣੇ ਵਿਚਾਰ ਰੱਖਣ ਦਾ ਇੱਕ ਬਹੁਤ ਵੱਡਮੁੱਲਾ ਮੌਕਾ ਇਸ ਪੋਡਕਾਸਟ ਵਿੱਚ ਮੈਨੂੰ ਮਿਲਿਆ, ਤੇ ਮੈਂ ਬਹੁਤ ਧੰਨਵਾਦੀ ਹਾਂ ਔਰ ਸਾਰੇ ਹੀ ਜਿੰਨੇ ਦਰਸ਼ਕ ਦੇਖ ਰਹੇ ਆ ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ।
ਜੀ ਡਾਕਟਰ ਸੰਜੀਵ ਜੀ, Punjab ਦੀ Education ਨੂੰ ਕਿੱਥੇ ਕੁ ਤੱਕ ਖੜੀ ਵੇਖਦੇ ਹੋ?
ਦੇਖੋ ਸਰ, ਜਦੋਂ ਤੁਸੀਂ ਕਿਸੇ ਚੀਜ਼ ਦਾ ਪੈਰਾਮੀਟਰ ਡਰਾ ਕਰਨਾ ਹੈਗਾ, Education ਦਾ ਤੁਸੀਂ ਇਵੈਲੂਏਸ਼ਨ ਕਰਨੀ ਹੈ, ਤਾਂ ਤੁਹਾਨੂੰ ਜਿਹੜੀ ਹੈਗੀ ਆ ਉਸ ਵੇਲੇ ਦੇ ਵਿੱਚ ਜਿਹੜਾ ਜੋ ਕੁਛ ਹੈਪਨ ਹੋ ਰਿਹਾ ਉਹਨੂੰ ਸਾਰੇ ਨੂੰ ਆਬਜ਼ਰਵ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਦਾ ਆਨਸਰ ਮਿਲ ਜਾਏਗਾ।
ਜੀ ਜੀ।
ਤੁਸੀਂ ਦੇਖੋ ਕਿ ਸਭ ਤੋਂ ਵੱਡਾ ਚੈਲੰਜ ਇਸ ਵੇਲੇ ਸਾਡੇ ਕੋਲ ਜਿਹੜਾ Brain Drain ਦਾ ਹੈ।
ਜੀ।
ਬੱਚਾ ਪਲੱਸ ਟੂ ਕਰਦਾ ਹੈ, ਬਾਹਰ ਦੌੜ ਜਾਂਦਾ, ਚਾਹੇ ਉਹ ਮਤਲਬ ਕੈਨੇਡਾ ਜਾਏ, ਚਾਹੇ ਅਮਰੀਕਾ ਜਾਏ, ਚਾਹੇ ਆਸਟ੍ਰੇਲੀਆ ਜਾਏ, ਚਾਹੇ ਯੂਰਪ ਦੇ ਵਿੱਚ ਜਾਏ, ਚਾਹੇ ਫਿਨਲੈਂਡ ਜਾਏ, ਕਿਤੇ ਵੀ ਜਾਏ, ਪਰ ਗੱਲ ਹੈ ਕਿ ਉਹ ਇੱਥੇ ਰਹਿ ਕੇ ਰਾਜੀ ਨਹੀਂ।
ਜੀ। ਜੀ।
ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਸਾਡੀ Education ਦੇ ਵਿੱਚ ਘਾਟ ਹੈ, ਕੋਈ ਬਹੁਤ ਵੱਡੀ ਡੈਫੀਸ਼ੀਐਂਸੀ ਹੈ, ਜਿਹਨੂੰ ਅਸੀਂ ਮਤਲਬ ਬਹੁਤ ਮਾਯੂਸਕੁਨ ਅਸੀਂ ਅੰਦਾਜ਼ 'ਚ ਕਹਿਣਾ ਪਏਗਾ ਕਿ ਅਸੀਂ ਸੱਤਰ, ਪਝੱਤਰ, ਅੱਸੀ ਸਾਲਾਂ ਦੇ ਵਿੱਚ ਵੀ ਉਹਨੂੰ ਦੂਰ ਨਹੀਂ ਕਰ ਸਕੇ, ਤਾਂ ਹੀ ਸਾਡੇ ਬੱਚੇ ਜਿਹੜੇ ਆ Brain Drain ਸਾਡਾ ਹੋ ਰਿਹਾ, ਬੱਚੇ ਸਾਡੇ ਬਾਹਰ ਜਾ ਰਹੇ
ਜੀ। ਸੋ ਮੈਂ ਇਹੀ ਸਵਾਲ ਕਰਨਾ ਚਾਹੁੰਦਾ ਸੀ, ਕਮੀ ਕਿੱਥੇ ਕੁ ਖੜੀ ਹੈਗੀ ਆ ਕਿ ਜਿਹੜੇ ਬੱਚੇ ਨੇ ਉਹ ਸੱਤਵੀਂ ਵਿੱਚ ਹੀ ਆਪਣਾ ਮਾਈਂਡਸੈਟ ਕਰ ਲੈਂਦੇ ਕਿ ਅਸੀਂ ਪਲੱਸ ਟੂ ਕਰਾਂਗੇ ਤੇ ਅਸੀਂ ਵਿਦੇਸ਼ ਚੱਲ ਜਾਂਗੇ, ਯਾਨੀ ਕਿ ਕਾਲਜ ਕਿਤੇ ਨਾ ਕਿਤੇ ਖਾਲੀ ਨਜ਼ਰ ਆਉਂਦੇ ਨੇ, ਪਹਿਲਾਂ ਵਰਗਾ ਕਾਲਜਾਂ ਵਿੱਚ ਰਸ਼ ਨਹੀਂ ਦੇਖਣ ਨੂੰ ਮਿਲ ਰਿਹਾ।
ਆ। ਦੇਖੋ ਸਰ, ਗੱਲ ਇਹ ਆ ਕਿ ਜਦੋਂ ਅਸੀਂ ਕੋਈ ਵੀ ਚੀਜ਼ ਦੇ ਮਤਲਬ ਅਸੀਂ ਮਾਨਦੰਡ ਬਣਾਉਣੇ ਆ ਤਾਂ ਸਾਨੂੰ ਆਪਣੇ ਆਲੇ ਦੁਆਲੇ ਵਿੱਚ ਵੇਖਣਾ ਪੈਂਦਾ।
ਜੀ
ਤੁਸੀਂ ਸਾਡੇ ਨੇਬਰਿੰਗ ਮੁਲਕ ਚਾਈਨਾ ਨੂੰ ਦੇਖੋ, ਉਹਨਾਂ ਨੇ Education ਦੀ ਜਿਹੜੀ ਸੀ ਧਾਰ ਹੀ ਚੇਂਜ ਕਰਕੇ ਰੱਖ ਦਿੱਤੀ, ਉਹਦੀ ਧਾਰਾ ਹੀ ਬਦਲ ਦਿੱਤੀ।
ਜੀ। ਜੀ
ਉਹਨਾਂ ਨੇ ਜਿਹੜੀ Academic Education ਹੈ ਉਹਨੂੰ ਦਰਕਿਨਾਰ ਕਰਦੇ ਹੋਏ ਸਿੱਧਾ Skill Education ਦੇ ਉੱਤੇ ਲੈ ਕੇ ਆਏ।
ਜੀ ਜੀ।
ਔਰ ਤੁਸੀਂ ਦੇਖੋ ਪਿਛਲੇ ਪੱਚੀ ਤੀਹ ਸਾਲਾਂ ਵਿੱਚ ਉਹਨਾਂ ਨੇ ਐਸਾ ਇਨਫਰਾਸਟ੍ਰਕਚਰ ਖੜ੍ਹਾ ਕਰਤਾ, ਐਸੀ ਸਕਿਲਡ ਲੇਬਰ ਖੜ੍ਹੀ ਕਰ ਦਿੱਤੀ ਕਿ ਜਿਨ੍ਹਾਂ ਨੇ ਐਸੀਆਂ ਚੀਜ਼ਾਂ ਬਣਾਈਆਂ, ਮੈਂ ਕਹਿੰਦਾ ਪਲੈਨਟ ਦੇ ਉੱਤੇ ਕੋਈ ਐਸਾ ਘਰ ਨਹੀਂ ਹੈ ਜਿੱਥੇ ਤੁਸੀਂ ਜਾਓ ਤੇ ਉੱਥੇ ਚਾਈਨਾ ਦਾ ਸਮਾਨ ਨਾ ਪਹੁੰਚਿਆ ਹੋਵੇ। ਸੋ Education ਦੇ ਵਿੱਚ ਜਿਹੜੀ ਸਾਡੇ ਮੇਨ ਘਾਟ ਹੈ ਉਹ ਇੱਕ ਜਿਹੜੀ ਸਕਿੱਲ ਦੀ ਘਾਟ ਹੈ।
ਜੀ
ਜਿਵੇਂ ਪਹਿਲਾਂ ਬਹੁਤ ਦੇਰ ਪਹਿਲਾਂ ਇੱਕ ਪ੍ਰੋਫੈਸ਼ਨਲ ਕੋਰਸਸ ਜਿਹੜੇ ਹੁੰਦੇ ਸੀ ਸਕੂਲਾਂ ਵਿੱਚ ਹੁੰਦੇ ਸੀ, ਲੋਕ ਉਹ ਕਰਦੇ ਸੀ, ਜਿਹਦਾ ਫਿਰ ਬਾਅਦ ਵਿੱਚ ਇੱਕ ਮਤਲਬ ਮੋਡੀਫਾਈ ਕਰਕੇ ਸਿਸਟਮ ਜਿਹੜਾ ਸੀ ਉਹ I T Is ਨੇ ਲੈ ਲਿਆ।
ਜੀ। ਹੂੰ
ਪਰ ਸਾਨੂੰ ਬੜੇ ਮਤਲਬ ਦੁੱਖ ਨਾਲ ਕਹਿਣਾ ਪੈਂਦਾ ਵੀ I T Is ਵੀ ਉਹ ਚੀਜ਼ ਡਿਲੀਵਰ ਨਹੀਂ ਕਰ ਸਕੀਆਂ ਜਿਹੜੀ ਕਰਨੀ ਚਾਹੀਦੀ ਸੀ।
ਜੀ
ਉਸ ਤੋਂ ਇਲਾਵਾ ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਜਦੋਂ ਬੱਚਿਆਂ ਨੂੰ ਤੁਸੀਂ ਸਮੇਂ ਦੇ ਹਾਣੀ ਬਣਾਉਣਾ ਤਾਂ ਉਸ ਵੇਲੇ ਤੁਹਾਨੂੰ ਸਮੇਂ ਦੇ ਮੁਤਾਬਕ ਹੀ ਆਪਣੀ Education ਦੇ ਜਿਹੜੇ ਮਾਨਦੰਡ ਉਹ ਤੈਅ ਕਰਨੇ ਪੈਣਗੇ, ਜਿਹਦੇ 'ਚ ਮੈਂ ਸਮਝਦਾ ਆਪਾਂ ਪਿੱਛੇ ਹਾਂ।
ਜੀ।
ਔਰ ਜੇ ਤੁਸੀਂ ਦੇਖੋ ਕਿ ਸਕੂਲ Education ਤੋਂ ਬਾਅਦ ਤੁਸੀਂ ਯੂਨੀਵਰਸਿਟੀ ਦੀ, ਕਾਲਜਸ ਦੀ Education ਲੈ ਲਓ ਜਾਂ ਉਸ ਤੋਂ ਬਾਅਦ ਫਿਰ ਪੋਸਟ ਗ੍ਰੈਜੂਏਸ਼ਨ ਲੈ ਲਓ, ਜੇ ਤੁਸੀਂ ਫੋਰਨ ਕੰਟਰੀ ਦੀ Education ਨੂੰ ਦੇਖਦੇ ਹੋ ਤਾਂ ਉਹਦੇ ਵਿੱਚ ਬਹੁਤ ਸਾਰਾ ਜੇ ਤੁਸੀਂ ਦੇਖੋ ਕਿ ਅੰਤਰ ਜਿਹੜਾ ਹੈ ਉਹ ਇਹ ਹੈ, ਜੇ ਅਸੀਂ ਕਿਸੇ ਬੱਚੇ ਨੂੰ ਲਾਇਰ ਬਣਾਉਣਾ ਹੈ, ਡਾਕਟਰ ਬਣਾਉਣਾ ਹੈ, ਇੰਜੀਨੀਅਰ ਬਣਾਉਣਾ ਹੈ, ਤਾਂ ਸਾਡੇ ਕੋਲੇ ਜਿਹੜਾ ਸਿਲੇਬਸ ਹੈ ਜਾਂ ਸਾਡੇ ਕੋਲੇ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਕੀ ਹੈ ਕਿ ਬੱਚੇ ਨੂੰ ਇੱਕ ਤਰੀਕੇ ਨਾਲ ਕ੍ਰੈਮਿੰਗ ਦੇ ਉੱਤੇ, ਮਤਲਬ ਰੱਟਾਬਾਜ਼ੀ ਦੇ ਉੱਤੇ ਚਲਾਉਂਦੀਆਂ ਨੇ।
ਜੀ ਜੀ। ਜੀ। ਜੀ।
ਜੇ ਤੁਸੀਂ ਦੂਸਰੇ ਪਾਸੇ ਦੇਖੋ, ਵੈਸਟਰਨ ਪਾਰਟ ਆਫ ਗਲੋਬ ਦੇ ਵਿੱਚ ਦੇਖੋਗੇ ਤਾਂ ਉੱਥੇ ਤੁਸੀਂ ਵੇਖੋਗੇ ਕਿ ਕਿੰਨੇ ਸਹਿਜ ਤਰੀਕੇ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ। ਉੱਥੇ ਓਪਨ ਬੁੱਕ ਐਗਜ਼ਾਮ ਹੈ। ਜੇ ਤੁਸੀਂ ਲਾਅ ਦਾ ਐਗਜ਼ਾਮ ਦੇਣਾ, ਓਪਨ ਬੁੱਕ ਐਗਜ਼ਾਮ ਹੈ, ਕਿਤਾਬਾਂ ਤੁਹਾਡੇ ਕੋਲੇ ਪਈਆਂ ਨੇ।
ਜੀ
ਹੁਣ ਜਿਹੜੀ ਚੀਜ਼ ਤੁਹਾਡੇ ਕੋਲੇ ਨੈੱਟ 'ਤੇ ਅਵੇਲੇਬਲ ਹੈ ਜਾਂ ਬੁੱਕਸ ਦੇ ਵਿੱਚ ਅਵੇਲੇਬਲ ਹੈ, ਉਹਨੂੰ ਕ੍ਰੈਮ ਕਰਨ ਦੀ ਕੀ ਲੋੜ ਹੈ?
ਜੀ ਜੀ ਜੀ।
ਜਾਂ ਤਾਂ ਅਸੀਂ ਮੰਨੀਏ ਨਾ ਕਿ ਹਰ ਇੱਕ ਬੰਦੇ ਨੇ ਇੱਕ ਮੂੰਹ ਜ਼ੁਬਾਨੀ ਹੀ ਕੰਮ ਕਰਨਾ ਹੈ, ਕਰਨਾ ਤਾਂ ਉਹਨੇ ਫਿਰ ਕੰਪਿਊਟਰ ਖੋਲ੍ਹ ਕੇ ਹੈ, ਵੈਬ ਖੋਲ੍ਹ ਕੇ ਹੈ, ਵੈਬ ਦੇ ਉੱਤੇ ਸਾਰਾ ਇਨਸਾਈਕਲੋਪੀਡੀਆ ਪਿਆ ਹੈ, ਹਰ ਇੱਕ ਚੀਜ਼ ਦੇ ਸੈਕਸ਼ਨ ਪਏ ਨੇ।
ਜੀ।
ਹੁਣ ਜੇ ਅਸੀਂ ਐਗਜ਼ਾਮਪਲ ਲਈਏ ਤਾਂ ਜੇ ਅਸੀਂ ਮਤਲਬ ਇੱਕ ਲਾਇਰ ਦੇ ਲਈ ਆਪਾਂ ਗੱਲ ਕਰੀਏ ਤਾਂ ਪਹਿਲਾਂ ਉਹ ਸਾਰਾ C R P C, I P C, ਔਰ ਉਸ ਤੋਂ ਬਾਅਦ ਫਿਰ ਗਿਫਟ ਟੈਕਸ, ਫਿਰ ਇਨਕਮ ਟੈਕਸ, ਫਿਰ ਤੁਹਾਡਾ ਜੀ ਐਸ ਟੀ ਆ ਗਿਆ ਹੈ ਜੀ।
ਜੀ
ਉਸ ਤੋਂ ਪਹਿਲਾਂ ਜਿਹੜਾ ਵੈਟ ਚੱਲਦਾ ਸੀ, ਵੈਟ ਵੈਟ ਆ ਗਿਆ, ਔਰ ਉਸ ਤੋਂ ਪਹਿਲਾਂ ਕਸਟਮਰ ਸੈਂਟਰਲ ਐਕਸਾਈਜ਼।
ਜੀ
ਇਹਨਾਂ ਸਾਰਿਆਂ ਦੇ ਹਜ਼ਾਰਾਂ ਦੀ ਤਾਦਾਦ ਵਿੱਚ ਸੈਕਸ਼ਨ ਨੇ, ਫਿਰ ਸਬ ਸੈਕਸ਼ਨਸ ਨੇ। ਉਹ ਸਾਰੇ ਸਾਨੂੰ ਬੰਦਿਆਂ ਨੂੰ, ਜਿਹੜੇ ਬੱਚੇ ਸਾਡੇ ਇੱਥੋਂ ਦੇ ਲਾਅ ਕਰਨ ਵਾਲੇ ਨੇ, ਉਹ ਕ੍ਰੈਮ ਕਰਨੇ ਪੈਂਦੇ ਨੇ, ਤਾਂ ਉਹ ਏਬਲ ਹੁੰਦੇ ਨੇ ਉਸ ਐਗਜ਼ਾਮ ਵਿੱਚ ਬੈਠਣ ਦੇ। ਬਨਿਸਬਤ ਇਹਦੇ ਕਿ ਜੇ ਇੱਕ ਗੋਰਾ ਬੱਚਾ ਜਾਂ ਸਾਡਾ ਹੀ ਬੱਚਾ ਵੈਸਟਰਨ ਪਾਰਟ ਆਫ ਗਲੋਬ ਵਿੱਚ ਜਾ ਕੇ ਐਗਜ਼ਾਮ ਵਿੱਚ ਬੈਠਦਾ, ਉਹ ਓਪਨ ਬੁੱਕ ਐਗਜ਼ਾਮ ਦੇ ਵਿੱਚ ਬੈਠਦਾ, ਤਾਂ ਕਿੱਡਾ ਵੱਡਾ ਅੰਤਰ ਹੈ। ਉਹਨਾਂ ਨੇ ਆਪਣੀ ਜਿਹੜੀ ਐਨਰਜੀ ਹੈ, ਉਹਨੂੰ ਬੜਾ ਹੀ ਬਚਾ ਕੇ ਰੱਖਿਆ ਹੈ।
ਜੀ।
ਜਿਹੜੇ ਵੈਸਟਰਨ ਪਾਰਟ ਦੇ ਜਿਹੜੇ ਐਜੂਕੇਸ਼ਨਿਸਟ ਨੇ, ਜਿਹੜੇ ਉਹਨਾਂ ਦੇ ਸੂਤਰਧਾਰ ਨੇ, ਉਹਨਾਂ ਨੇ ਇਸ ਤਰੀਕੇ ਨਾਲ ਮਤਲਬ ਕਰਿਕੂਲਮ ਸੈੱਟ ਕੀਤਾ ਹੈ ਜਿਹਦੇ ਨਾਲ ਘੱਟ ਤੋਂ ਘੱਟ ਬੋਝ ਬੱਚੇ ਤੇ ਪਵੇ। ਔਰ ਤਾਂ ਹੀ ਉਹਨਾਂ ਦੇ ਜਿਹੜੇ ਮਤਲਬ ਜਿਹੜੇ ਬੱਚੇ ਆ, ਉਹ ਜਦੋਂ ਇੱਕ ਉਹਨਾਂ ਦਾ ਪ੍ਰੋਡਕਟ ਨਿਕਲਦਾ, ਮੈਂ ਕਹਿੰਦਾ ਪ੍ਰੋਡਕਟ ਤਾਂ ਚਲੋ ਮੈਂ ਨਹੀਂ ਗੱਲ ਕਹਿਣਾ ਚਾਹੀਦਾ ਮੈਨੂੰ, ਜਿਹੜਾ ਬੱਚਾ ਪੜ੍ਹ ਕੇ ਨਿਕਲਦਾ ਹੈ, ਤਾਂ ਤੁਸੀਂ ਦੇਖੋ ਕਿ ਉਹਨਾਂ ਦੇ ਬੱਚੇ ਦੇ ਜਿਹੜੇ ਚਿਹਰੇ ਦੇ ਉੱਤੇ ਇੱਕ ਅਲੱਗ ਕਿਸਮ ਦੀ ਖੁਸ਼ੀ ਹੁੰਦੀ ਹੈ।
ਜੀ ਜੀ।
ਔਰ ਸਾਡੇ ਕੋਲੇ ਜਿਹੜਾ ਜਿੰਨਾ ਜ਼ਿਆਦਾ ਪੜ੍ਹਿਆ ਬੱਚੇ ਹੈਗਾ, ਓਨਾ ਹੀ ਉਹਦੇ ਦਿਮਾਗ ਦੇ ਉੱਤੇ ਸ਼ਿਕਨ ਹੋਏਗੀ, ਕਿਉਂਕਿ ਅਸੀਂ ਦਿਮਾਗ ਦਾ ਇੱਕ ਤਰੀਕੇ ਨਾਲ ਉਹਨੂੰ ਇੰਨਾ ਜ਼ਿਆਦਾ ਘਸਾ ਦਿੱਤਾ ਪੜ੍ਹਾਉਣ ਲੱਗਿਆਂ ਕਿ ਉਹ ਮਤਲਬ ਆਪਣੇ ਆਪ ਦੇ ਵਿੱਚ ਹੀ ਉਹ ਡਿਟੈਰੇਟ ਹੋ ਗਿਆ।
ਜੀ।
ਸੋ ਇਹ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਅੰਤਰ ਹੈ ਜਿਹੜਾ ਕਿ ਸਾਨੂੰ ਬਹੁਤ ਜਲਦੀ ਰਿਕਵਰ ਕਰਨਾ ਚਾਹੀਦਾ। ਔਰ ਜਿਹਦੇ ਵਿੱਚ ਕਈ ਜਿਹੜੇ ਅਦਾਰੇ ਨੇ, ਜਿਵੇਂ ਚਾਰਟਰਡ ਅਕਾਊਂਟੈਂਟ ਜਿਹੜਾ Institute of Chartered Accountant of India ਹੈਗਾ, ਜਿਹੜੇ ਸੀ ਏ ਪ੍ਰੋਡਿਊਸ ਕਰਦੇ ਨੇ, ਔਰ ਉਹਨਾਂ ਨੇ ਕੁਛ ਕੁ ਐਗਜ਼ਾਮ ਜਿਹੜੇ ਹੈਗੇ ਆ ਉਹਨਾਂ ਨੇ ਓਪਨ ਬੁੱਕ 'ਚ ਰੱਖੇ ਨੇ।
ਜੀ। ਜੀ
ਔਰ ਜਿਹੜੀ ਸਾਡੀ ਨਵੀਂ Education ਪਾਲਿਸੀ, ਹਾਲਾਂਕਿ ਉਹਦੇ 'ਚ ਮੁੱਦਾ ਇਹ ਵਿਚਾਰਿਆ ਗਿਆ ਹੈ ਓਪਨ ਬੁੱਕ ਐਗਜ਼ਾਮ ਦਾ, ਪਰ ਹਜੇ ਉਹਦੇ ਤੇ ਕੋਈ ਜ਼ਿਆਦਾ ਅਮਲ ਨਹੀਂ ਹੋਇਆ, ਪਰ ਨਾ ਹੀ ਉਹਨਾਂ ਨੇ ਕੋਈ ਇਹਦੀ ਕੋਈ ਵਿਸ਼ੇਸ਼ ਡਾਇਰੈਕਸ਼ਨ ਦਿੱਤੀ ਹੈ।
ਜੀ
ਤਾਂ ਮੈਂ ਸਮਝਦਾ ਇਹਦੇ ਨਾਲ ਜਿਹੜਾ ਨਵਾਂ ਕਰਿਕੂਲਮ ਇੱਕ ਜਿਹੜਾ ਹੈਗਾ ਆਉਣਾ ਚਾਹੀਦਾ, ਜਿਹਦੇ ਨਾਲ ਬੱਚੇ ਜਿਹੜੇ ਹੈਗੇ ਆ ਉਹਨੂੰ ਇੱਕ ਸੁਹਾ ਸੁਖਾਵੇਂ ਮਾਹੌਲ ਦੇ ਵਿੱਚ ਅਸੀਂ ਜਿਹੜਾ ਉਹਨਾਂ ਨੂੰ ਪੜ੍ਹਾ ਸਕੀਏ।
ਜੀ।
ਔਰ ਦੂਸਰਾ ਜਿਹੜਾ ਮੈਂ ਪਹਿਲਾਂ ਹੀ ਕਿਹਾ ਹੈ ਕਿ ਜਿਹੜੇ ਪ੍ਰੋਫੈਸ਼ਨਲ ਕੋਰਸਸ ਹੈਗੇ ਆ, ਉਹ ਉਹਨਾਂ ਨੂੰ ਬਹੁਤ ਜਲਦੀ ਦੱਸਣੇ ਚਾਹੀਦੇ ਨੇ, ਬਹੁਤ ਜਲਦੀ ਉਹਨਾਂ ਨਾਲ ਸ਼ੁਰੂਆਤ ਹੋਣੀ ਚਾਹੀਦੀ ਆ, ਤਾਂ ਕਿ ਬੱਚੇ ਜਿਹੜੇ ਅਸੀਂ ਉਹ ਪ੍ਰੋਡਿਊਸ ਕਰੀਏ ਜਿਹੜੇ ਕਿ ਸਾਨੂੰ ਸਮਾਜ ਨੂੰ ਜਿਨ੍ਹਾਂ ਦੀ ਲੋੜ ਹੈ।
ਬਿਲਕੁਲ, ਮੈਂ ਜਿੱਥੇ ਤੱਕ ਗੱਲ ਸਮਝ ਪਾਇਆ ਕਿ ਕਹਿਣ ਦਾ ਭਾਵ ਇਹ ਕਿ ਜੀ ਪੁਰਾਣੀ ਟੈਕਨੋਲੋਜੀ ਹੈ, ਪੁਰਾਣੀ ਟੈਕਨੀਕ ਹੈ, ਬੱਚੇ ਕਿਤੇ ਨਾ ਕਿਤੇ ਉਸ ਚੀਜ਼ ਤੋਂ ਫੈਡ ਅਪ ਹੋ ਚੁੱਕੇ ਨੇ। ਤੁਹਾਡੇ ਮੁਤਾਬਕ ਕੀ ਪਲੈਨਿੰਗ ਹੋਣੀ ਚਾਹੀਦੀ ਹੈ ਬੱਚਿਆਂ ਨੂੰ ਵੱਧ ਤੋਂ ਵੱਧ ਸਟੱਡੀ ਦੇ ਨਾਲ ਜੋੜਿਆ ਜਾਵੇ?
ਦੇਖੋ ਸਰ, ਗੱਲ ਇਹ ਆ, ਤੁਸੀਂ ਮੈਂ ਫਿਰ ਉੱਥੇ ਹੀ ਕਵਾਂਗਾ, ਤੁਸੀਂ ਸਮਾਜ ਦੇ ਵਿੱਚ ਦੇਖ ਲਓ, ਤੁਸੀਂ ਮਤਲਬ ਅਸੀਂ ਪੋਡਕਾਸਟ ਦੇ ਵਿੱਚ ਬੈਠੇ ਹਾਂ, ਜੇ ਤੁਸੀਂ ਕਹੋ ਕਿ ਮੈਨੂੰ ਬਹੁਤ ਵਧੀਆ ਤਕਨੀਕ ਵਾਲੇ ਪ੍ਰੋਫੈਸ਼ਨਲ ਬੰਦੇ ਚਾਹੀਦੇ ਆ, ਮੈਂ ਕਹਿੰਦਾ it is hard to find it, ਬਹੁਤ ਔਖਾ ਉਹਨਾਂ ਨੂੰ ਲੱਭਣਾ।
ਜੀ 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 ਜੀ
ਤੁਸੀਂ ਸਕੂਲ ਚਲਾਉਣੇ, it is very difficult to find the good faculty teachers over there. ਮਤਲਬ ਕਹਿਣ ਦਾ ਭਾਵ ਕਿ ਜਿਹੜੇ ਅੱਛੇ ਟੀਚਰ ਹੈ ਉਹਨਾਂ ਨੂੰ ਲੱਭਣਾ ਬੜਾ ਔਖਾ ਹੈ, ਅੱਛੇ ਪ੍ਰਿੰਸੀਪਲਸ ਨੂੰ ਲੱਭਣਾ ਬੜਾ ਔਖਾ ਹੈ। ਤੁਸੀਂ ਸਕੂਲ ਇੰਡਸਟਰੀ ਨੂੰ ਵੀ ਛੱਡ ਦਿਓ, ਤੁਸੀਂ ਕਿਸੇ ਵੀ ਇੰਡਸਟਰੀ ਚੱਲ ਜਾਓ, ਕਿਸੇ ਇੰਡਸਟਰੀਲਿਸਟ ਕੋਲ ਚੱਲ ਜਾਓ ਜਿਹੜਾ ਕਿ ਮਤਲਬ ਕੋਈ ਵੀ ਮੈਨੂਫੈਕਚਰਿੰਗ ਕਰਦਾ, ਉਹ ਕਹਿੰਦਾ ਸਾਡੇ ਕੋਲ ਸਕਿਲਡ ਲੇਬਰ ਅਵੇਲੇਬਲ ਨਹੀਂ ਹੈ।
ਜੀ ਜੀ।
ਕੰਸਟਰਕਸ਼ਨ ਵਾਲੇ ਕੰਟਰੈਕਟਰ ਕੋਲ ਚੱਲ ਜਾਓ ਤੁਸੀਂ, ਉਹ ਕਹਿੰਦਾ ਜੀ ਸਾਡੇ ਕੋਲੇ ਜਿਹੜੀ ਸਾਡੀ ਸਕਿੱਲਫੁਲ ਸਾਨੂੰ ਮਾੜੀ ਮੋਟੀ ਚਾਹੀਦੀ ਹੈ ਉਹਦੇ ਵਿੱਚ, ਚਾਹੇ ਉਹ ਟਾਇਲ ਫਿਕਸਰ ਹੈ, ਚਾਹੇ ਉਹ ਇਲੈਕਟ੍ਰੀਸ਼ਨ ਹੈ, ਚਾਹੇ ਉਹ ਮਤਲਬ ਚਾਹੇ ਆ ਤੁਹਾਡਾ ਰਾਜਗਿਰੀ ਮਿਸਤਰੀ ਵੀ ਹੈ, ਚਾਹੇ ਉਹ ਕਾਰਪੈਂਟਰ ਹੈ, ਹਾਂਜੀ, ਚਾਹੇ ਉਹ ਸੈਂਟਰੀ ਵਾਲਾ ਹੈ।
ਜੀ
ਤੁਸੀਂ Punjab ਵਿੱਚ ਦੇਖੋ ਜੀ, ਤੁਹਾਨੂੰ ਸੈਂਟਰੀ ਦੇ ਵਿੱਚ Punjab ਦੇ ਵਿੱਚ ਕੋਈ ਵੀ ਬੱਚਾ ਪੰਜਾਬੀ ਮੇਰਾ ਖਿਆਲ ਹਾਰਡਲੀ ਦਸਾਂ ਦੇ ਵਿੱਚੋਂ ਇੱਕ ਅੱਧਾ ਭਾਵੇਂ ਮਿਲ ਜੇ, ਦਸਾਂ 'ਚ ਨੌ ਬੰਦੇ ਤੁਹਾਨੂੰ ਪ੍ਰਵਾਸੀ ਮਿਲਣਗੇ, ਜਿਹਦੇ ਵਿੱਚ ਪ੍ਰਵਾਸੀਆਂ ਦੇ ਵਿੱਚੋਂ ਵੀ ਦਸਾਂ 'ਚੋਂ ਪੰਜ ਤੁਹਾਨੂੰ ਉੜੀਸਾ ਦੇ ਮਿਲਣਗੇ ਜਿਹੜੇ ਜਿਹੜੇ ਸੈਨੇਟਰੀ ਵਾਲੇ ਹੈਗੇ ਆ।
ਜੀ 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 ਜੀ
ਸੋ ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਜਿਹੜਾ ਕਿੱਤਾ ਮੁਖੀ ਜਿਹੜੇ ਮਤਲਬ ਕੋਰਸਸ ਹੈਗੇ ਨੇ, ਉਹਨਾਂ ਦਾ Education ਦੇ ਨਾਲ ਜੁੜਾਵ ਬਹੁਤ ਜ਼ਰੂਰੀ ਹੈ, ਤਾਂ ਕਿ ਤੁਸੀਂ ਉਹ ਚੀਜ਼ ਤਿਆਰ ਕਰੋ ਜਿਹੜੀ ਸਮਾਜ ਦੇ ਵਿੱਚ ਜਿਸ ਚੀਜ਼ ਦੀ ਡਿਮਾਂਡ ਹੈ।
ਹੂੰ
ਔਰ ਜਦੋਂ ਤੱਕ ਉਸ ਚੀਜ਼ ਨੂੰ ਅਸੀਂ ਨਹੀਂ ਲੈ ਕੇ ਆਵਾਂਗੇ Education System ਦੇ ਵਿੱਚ, ਚਾਹੇ ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਓ, ਤੁਸੀਂ ਜਿੰਨਾ ਮਰਜ਼ੀ ਪੈਸਾ ਖਰਚ ਕਰ ਲਓ, ਜਿੰਨੀ ਮਰਜ਼ੀ ਐਨਰਜੀ ਇਨਵੈਸਟ ਕਰ ਲਓ, ਉਹਦਾ ਰਿਜ਼ਲਟ ਨਹੀਂ ਆਏਗਾ।
ਜੀ
ਬ੍ਰੇਨ ਇੱਦਾਂ ਹੀ ਡਰੇਨ ਹੋਈ ਜਾਏਗਾ ਜਿਵੇਂ ਹੋਈ ਜਾਂਦਾ।
ਬਿਲਕੁਲ। ਸੋ ਡਾਕਟਰ ਸਾਹਿਬ, ਇੱਕ ਨਿੱਜੀ ਸਵਾਲ ਸੀ ਮੇਰੇ ਜ਼ਿਹਨ ਦੇ ਵਿੱਚ ਕਿ ਅਸੀਂ ਕਦੋਂ ਬੱਚਿਆਂ ਨੂੰ ਰੋਕ ਸਕਦੇ ਹਾਂ ਵਿਦੇਸ਼ਾਂ ਤੋਂ ਜਾਣ ਦੇ ਲਈ? ਸਾਡੇ ਕੋਲ ਕਿਹੜੀ ਟੈਕਨੀਕ, ਸਾਡੇ ਕੋਲ ਕਿਹੜੀ ਪਾਵਰ ਨਹੀਂ ਹੈਗੀ ਜਿਹੜੀ ਵਿਦੇਸ਼ਾਂ ਦੇ ਵਿੱਚ ਹੈਗੀ Education ਦੇ ਵਿੱਚ?
ਦੇਖੋ ਜੀ, ਜਿਵੇਂ Punjab ਹੈ, Punjab ਨੂੰ ਤੁਸੀਂ ਲੈ ਕੇ ਚੱਲੋ ਕਿ ਇਹ ਇੱਕ ਐਗਰੋ ਬੇਸਡ ਮਤਲਬ ਸਟੇਟ ਹੈਗੀ ਹੈ, ਐਗਰੀਕਲਚਰ ਮੇਨ ਚੀਜ਼ ਹੈਗੀ ਹੈ।
ਜੀ ਜੀ ਜੀ
ਇਹਦੇ ਵਿੱਚ ਕੋਈ ਖਣਿਜ ਪਦਾਰਥ ਧਰਤੀ ਚੋਂ ਨਹੀਂ ਨਿਕਲਦੇ, ਪਾਣੀ ਹੈ, ਸਿਰਫ ਪਾਣੀ ਦੇ ਨਾਲ ਸਿਰਫ ਖੇਤੀ ਹੋ ਸਕਦੀ ਹੈ, ਜਾਂ ਇੱਥੇ ਮੰਨ ਲਓ ਜਿਹੜਾ ਦਰਿਆਈ ਪਾਣੀ ਹੈ ਜਾਂ ਨਹਿਰੀ ਪਾਣੀ ਹੈ, ਉਹਦੇ ਨਾਲ ਤੁਸੀਂ ਖੇਤੀ ਕਰਦੇ ਹੋ।
ਜੀ ਹੂੰ ਜੀ
ਤੋ ਬੜੀ ਦੁੱਖ ਨਾਲ ਇਹ ਕਹਿਣਾ ਪੈਂਦਾ ਹੈ ਕਿ ਤੁਸੀਂ ਇੱਕ ਪਲੱਸ ਟੂ ਲੈਵਲ ਤੱਕ ਦਾ ਸਿਲੇਬਸ ਚੱਕ ਲਓ, ਤਾਂ ਇੱਕ ਚੈਪਟਰ ਮੈਨੂੰ ਦਿਖਾ ਦਿਓ ਐਗਰੀਕਲਚਰ 'ਤੇ ਹੋਵੇ ਜੀ, ਹੈ ਹੀ ਨਹੀਂ।
ਬਿਲਕੁਲ, ਹੂੰ
ਜਿਸ ਸਟੇਟ ਦੇ ਵਿੱਚ ਨੱਬੇ ਪਚਾਨਵੇਂ ਪਰਸੈਂਟ ਦੇ ਆਸ-ਪਾਸ ਲੋਕ ਖੇਤੀ ਦੇ ਉੱਤੇ ਡਿਪੈਂਡੈਂਟ ਨੇ, ਉਸ ਖੇਤੀ ਦੇ ਉੱਤੇ ਸਬਜੈਕਟ ਨੂੰ ਜਦੋਂ ਪੜ੍ਹਾਇਆ ਹੀ ਨਹੀਂ ਜਾਂਦਾ ਤਾਂ ਉਹਦੇ ਨਾਲ ਬੱਚਿਆਂ ਦਾ ਜੁੜਾਵ ਪੈਦਾ ਕਿਵੇਂ ਹੋਏਗਾ?
ਹੂੰ
ਜਦ ਤੱਕ ਉਹਦੇ ਨਾਲ ਜੁੜਾਵ ਉਸ ਖਿੱਤੇ ਨਾਲ ਪੈਦਾ ਨਹੀਂ ਹੋਏਗਾ ਤਾਂ ਜ਼ਮੀਨ ਦੇ ਨਾਲ ਜੁੜਾਵ ਕਿੱਦਾਂ ਪੈਦਾ ਹੋਏਗਾ? ਜਦੋਂ ਇਹ ਦੋਨਾਂ ਚੀਜ਼ਾਂ ਦੀ ਜਿਹੜਾ ਜੁੜਾਵ ਹੈਗਾ ਜਦੋਂ ਪੈਦਾ ਹੋ ਜਾਏਗਾ ਤਾਂ ਡਰੇਨ ਰੁਕ ਜਾਏਗੀ।
ਜੀ
ਜਦੋਂ ਤੁਸੀਂ ਤੋੜ ਕੇ ਰੱਖੋਗੇ, ਇਸ ਚੇਨ ਨੂੰ ਤੋੜ ਦਿਓਗੇ, ਤਾਂ Brain Drain ਹੋ ਹੀ ਜਾਏਗਾ। ਹੁਣ ਜੇ ਸਪੋਜ਼ ਕਰ ਲਓ ਆਪਾਂ ਇੱਕ ਬੱਚੇ ਨੂੰ ਪੁੱਛੀਏ, ਚਾਹੇ ਉਹ ਬਾਰਾਂ ਚੌਦਾਂ ਪੰਦਰਾਂ ਸਾਲ ਦਾ, ਉਹਨੂੰ ਇਹ ਨਹੀਂ ਪਤਾ ਮੇਰੇ ਖੇਤ ਕਿੱਥੇ ਆ, ਉਹਨੂੰ ਇਹ ਨਹੀਂ ਪਤਾ ਵੀ ਅਸੀਂ ਖੇਤ ਦੇ ਵਿੱਚ ਕਿਹੜੀਆਂ ਕਿਹੜੀਆਂ ਫਸਲਾਂ ਉਗਾ ਸਕਦੇ ਹਾਂ, ਕਿਹੜੀਆਂ ਫਸਲਾਂ ਸਾਡੇ Punjab 'ਚ ਹੋ ਸਕਦੀਆਂ, ਕਿਹੜੀਆਂ ਨਹੀਂ ਹੋ ਸਕਦੀਆਂ, ਉਹਨੂੰ ਇਹ ਵੀ ਨਹੀਂ ਪਤਾ।
ਜੀ
ਸੋ ਬਹੁਤੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਏਗਾ, ਜਦੋਂ ਆਹ ਦੋ ਚਾਰ ਫਸਲਾਂ ਜਿਹੜੀਆਂ ਮੇਨ ਮੇਨ ਆ, ਕਣਕ ਝੋਨੇ ਨੂੰ ਛੱਡ ਦਿਓ ਤੁਸੀਂ, ਤਾਂ ਉਹ ਪੌਦਾ ਦੇਖ ਕੇ ਵੀ ਨਹੀਂ ਦੱਸ ਸਕਦੇ ਵਿਚਾਰੇ ਵੀ ਭਾਈ ਇਹ ਪੌਦਾ ਲੱਗਾ ਕਾਹਦਾ ਹੋਇਆ।
ਜੀ ਜੀ
ਸੋ ਇਸ ਚੀਜ਼ ਦਾ ਜੁੜਾਵ ਤੁਹਾਨੂੰ ਪੈਦਾ ਕਰਨਾ ਪਏਗਾ ਜੇ ਤੁਸੀਂ ਬੱਚਿਆਂ ਦੀ ਜਿਹੜੀ ਮਤਲਬ ਜਿਹੜੀ ਰੁਖਸਤੀ ਹੈਗੀ ਇੱਥੋਂ ਲਗਾਤਾਰ ਹੋ ਰਹੀ ਹੈ, ਇੱਥੋਂ ਡਰੇਨ ਹੋ ਰਿਹਾ ਬੱਚਾ ਜਿਹੜਾ, ਉਹ ਤਾਂ ਰੁਕੇਗਾ। ਔਰ ਇਹਦੇ ਨਾਲ ਮੈਂ ਕਹਿੰਦਾ ਸਿਰਫ ਇੰਨਾ ਹੀ ਕਰਨ ਦੇ ਨਾਲ ਇਕੱਲਾ ਸਿਰਫ ਡਰੇਨ ਹੀ ਨਹੀਂ ਰੁਕੇਗਾ, ਜਿਹੜਾ ਇੱਥੋਂ ਦਾ ਸਰਮਾਇਆ ਬਾਹਰ ਜਾ ਰਿਹਾ ਉਹ ਵੀ ਰੁਕੇਗਾ।
ਜੀ
ਔਰ ਜਿਹੜੇ ਮਤਲਬ ਸੰਤਾਪ ਭੋਗ ਰਹੇ ਨੇ ਮਾਪੇ, ਜਿਨ੍ਹਾਂ ਨੇ ਸਾਰੀ ਉਮਰ ਇੱਥੇ ਹੰਢਾ ਦਿੱਤੀ ਅਤੇ ਬੱਚੇ ਬਾਹਰ ਜਾ ਕੇ ਬਹਿ ਗਏ, ਉਹ ਇਕੱਲੇ ਦੇ ਇਕੱਲੇ ਵਿਚਾਰੇ ਘਰਾਂ 'ਚ ਬੈਠੇ ਆ ਜਾਂ ਘਰਾਂ 'ਚ ਤਾਲੇ ਲੱਗੇ ਹੋਏ ਆ, ਔਰ ਉਹ ਮਤਲਬ ਉਹ ਅਣਚਾਹੇ ਮਨ ਨਾਲ ਉਹ ਜਾਂਦੇ ਆ ਬਾਹਰ, ਜਿੰਨੇ ਵੀ ਜਾਂਦੇ ਆ, ਪਰ ਉਹਨਾਂ ਦਾ ਮਨ ਨਹੀਂ ਲੱਗਦਾ।
ਬਿਲਕੁਲ ਜੀ ਜੀ
ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ, ਇਹਨਾਂ ਨੂੰ ਸਾਨੂੰ ਮਤਲਬ ਫੋਕਸ 'ਚ ਰੱਖ ਕੇ ਕਰਨਾ ਪਏਗਾ, ਤਾਂ ਇਹ ਕੋਈ ਵੱਡਾ ਚੈਲੰਜ ਨਹੀਂ ਹੈ ਇਹ। ਜੇ ਆਪਾਂ ਕਹੀਏ, ਜੇ ਉਹ ਦੂਜੇ ਪਾਸੇ ਦੇਖੀਏ ਤਾਂ ਵੱਡਾ ਬਹੁਤ ਹੈ, ਪਰ ਜੇ ਕਰਨਾ ਹੈਗਾ, ਇਹਦਾ ਸੋਲੂਸ਼ਨ ਕਰਨਾ, ਫਿਰ ਕੋਈ ਬਹੁਤਾ ਵੱਡਾ ਚੈਲੰਜ ਨਹੀਂ ਹੈ, ਹਰ ਇੱਕ ਚੀਜ਼ ਦਾ ਹੱਲ ਹੈ।
ਜੀ ਹੂੰ ਬਿਲਕੁਲ। ਸਮੇਂ-ਸਮੇਂ ਸਰਕਾਰਾਂ ਜ਼ਰੂਰ ਬਦਲੀਆਂ, ਲੇਕਿਨ ਇਹ ਮਸਲਾ ਇਉਂ ਦਾ ਤਿਉਂ ਹੀ ਖੜਾ, ਇਹ ਨਹੀਂ ਮਸ ਤੋਂ ਟਸ ਹੋਇਆ।
ਸਰ, ਗੱਲ ਇਹ ਹੈ ਕਿ ਸਰਕਾਰਾਂ ਦਾ ਜਿਹੜਾ ਨਾ ਕੰਮ ਕਰਨ ਦਾ ਸਿਸਟਮ ਹੈ, ਉਹ ਇਹ ਹੈ, ਸਰਕਾਰ ਕਦੇ ਵੀ ਕੋਈ ਵੀ ਆ ਜਾਏ, ਮੈਂ ਕਿਸੇ ਪਾਰਟੀ ਨੂੰ ਨਹੀਂ ਮਤਲਬ ਗੱਲ ਕਰਦਾ, ਜਿਹੜੀ ਸਾਡੀ ਸਰਕਾਰ ਹੈ ਅਸੀਂ ਆਪ ਹੀ ਚੁਣ ਕੇ ਸਾਡੇ ਵਿੱਚੋਂ ਜਾਂਦੀ ਆ, ਚੁਣਨ ਵਾਲੇ ਬੰਦੇ ਨੁਮਾਇੰਦੇ ਆਪਾਂ ਇੰਪੋਰਟ ਤਾਂ ਕਰਦੇ ਨਹੀਂ ਕਿਤੋਂ, ਇੱਥੋਂ ਹੀ ਚੁਣ ਕੇ ਜਾਂਦੇ ਆ, ਸਾਡੇ ਵਿੱਚੋਂ ਹੀ ਆ।
ਜੀ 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 ਬਿਲਕੁਲ ਬਿਲਕੁਲ
ਪਰ ਜਦੋਂ ਉਹ ਕੁਰਸੀਆਂ ਤੇ ਬੈਠ ਜਾਂਦੇ ਨੇ, ਸਰਕਾਰ ਬਣ ਜਾਂਦੀ ਹੈ, ਰੂਲਿੰਗ ਪਾਰਟੀ ਉਹਨਾਂ ਦੇ ਹੱਥ, ਸੱਤਾ ਉਹਨਾਂ ਦੇ ਹੱਥ 'ਚ ਆ ਜਾਂਦੀ ਆ, ਤਾਂ ਹੋਣਾ ਕੀ ਚਾਹੀਦਾ ਹੈ? ਹੋਣਾ ਚਾਹੀਦਾ ਇਹ ਹੈ ਕਿ ਉਹਨਾਂ ਨੂੰ ਸਟੇਟ ਬਾਰੇ ਜਾਂ ਜੇ ਉਹ ਜੇ ਨੇਸ਼ਨ ਨੂੰ ਚਲਾ ਰਹੇ ਤਾਂ ਨੇਸ਼ਨ ਬਾਰੇ ਸੋਚਣਾ ਚਾਹੀਦਾ ਵੀ ਅਸੀਂ ਲੋਕਾਂ ਦਾ ਭਲਾ ਕਿਵੇਂ ਕਰ ਸਕਦੇ ਹਾਂ ਤੇ ਇਸ ਸਟੇਟ ਨੂੰ ਜਾਂ ਨੇਸ਼ਨ ਨੂੰ ਅਸੀਂ ਅੱਗੇ ਕਿਵੇਂ ਲੈ ਕੇ ਜਾ ਸਕਦੇ ਹਾਂ।
ਜੀ ਜੀ
ਪਰ ਬਦਕਿਸਮਤੀ ਕੀ ਹੈ ਕਿ ਉਹ ਸੋਚਣ ਕੀ ਲੱਗ ਜਾਂਦੇ ਨੇ ਵੀ ਆਪਾਂ ਪੰਜ ਸਾਲ ਵਾਸਤੇ ਆਏ, ਹੁਣ ਆਪਾਂ ਅਗਲੇ ਪੰਜ ਸਾਲ ਵਾਸਤੇ ਕਿਵੇਂ ਇੱਥੇ ਪੱਕੇ ਰਹਿਣਾ।
ਬਿਲਕੁਲ
ਸੋ ਉਦੋਂ ਤੱਕ ਜਦੋਂ ਤੱਕ ਉਸ ਚੀਜ਼ ਨੂੰ ਪਾਸੇ ਰੱਖ ਕੇ ਅਸੀਂ ਬੈਟਰਮੈਂਟ ਆਫ ਪੀਪਲ ਦੇ ਲਈ ਕੰਮ ਨਹੀਂ ਕਰਦੇ, ਜਿੱਥੋਂ ਅਸੀਂ ਆਏ ਹਾਂ, ਜਿਹੜਾ ਸਾਡਾ ਮੁੱਖ ਮਨੋਰਥ ਸੀ, ਉਦੋਂ ਤੱਕ ਸਰਕਾਰਾਂ ਜਿਹੜੀਆਂ ਹੈਗੀਆਂ ਉਸ ਕੰਮ ਵਿੱਚ ਕਾਮਯਾਬ ਹੀ ਨਹੀਂ ਹੋ ਸਕਦੀਆਂ।
ਜੀ।
ਕਿਉਂਕਿ ਜਿਵੇਂ ਹੀ ਉਹ ਕੁਰਸੀ ਤੇ ਹੁਕਮਰਾਨ ਪਾਰਟੀ ਬੈਠਦੀ ਹੈ, ਉਹਦਾ ਜਿਹੜਾ ਮੋਟਿਵ ਹੈ ਉਹ ਚੇਂਜ ਹੋ ਜਾਂਦਾ, ਉਹਦਾ ਮੋਟਿਵ ਆ ਜਾਂਦਾ ਵੀ ਹੁਣ ਪੰਜ ਸਾਲ ਤਾਂ ਆਪਣੇ ਕੋਲ ਹੋ ਗਏ ਪੱਕੇ, ਅਗਲੇ ਪੰਜ ਸਾਲ ਆਪਾਂ ਹੁਣ ਪੱਕੇ ਕਿਵੇਂ ਕਰਨੇ ਆ, ਉਹ ਉਹਨਾਂ ਵਿੱਚ ਲੱਗ ਜਾਂਦੇ ਨੇ। ਜਿਹੜੀਆਂ ਸਕੀਮਾਂ ਵੀ ਉਹੀ ਬਣਾਉਂਦੇ ਨੇ ਜਿਹਦੇ ਨਾਲ ਵੋਟ ਬੈਂਕ ਉਹਨਾਂ ਦਾ ਖੜਾ ਰਹੇ, ਉਹ ਉਹ ਕਹਿੰਦੇ ਵੀ ਉਸ ਬਾਰੇ ਤਾਂ ਸੋਚਦੇ ਹੀ ਨਹੀਂ ਵੀ ਅਸੀਂ ਇਸ ਚੀਜ਼ ਦੇ ਵਿੱਚ ਸੁਧਾਰ ਕੋਈ ਕਰਨਾ ਹੈਗਾ। ਸੋ ਇਹ ਚੀਜ਼ ਹੈ ਜੀ।
ਆ ਬਿਲਕੁਲ, ਮੈਂ ਕਈ ਵਾਰ ਸੋਸ਼ਲ ਮੀਡੀਆ ਤੇ ਰਾਏ ਵੇਖਦਾ ਹੁੰਦਾ ਬੱਚਿਆਂ ਦੀ, ਬੱਚਿਆਂ ਦੇ ਮਾਪਿਆਂ ਦੀ, ਉਹ ਕਹਿੰਦੇ ਨੇ ਕਿ ਜੇਕਰ ਸਾਡਾ ਬੱਚਾ ਵਿਦੇਸ਼ ਜਾਂਦਾ ਹੈ, ਉੱਥੇ ਨਾ ਉਹਨਾਂ ਨੂੰ ਇੱਕ ਓਪਰਚੁਨਿਟੀ ਮਿਲਦੀ ਹੈ ਵੀਕਐਂਡ ਦੇ ਉੱਤੇ ਕੰਮ ਕਰਨ ਦੀ, ਤਾਂ ਕਿ ਉਹ ਆਪਣੇ ਖਰਚਾ ਕੱਢ ਸਕਣ ਸਟੱਡੀ ਦਾ। ਕੀ ਲੱਗਦਾ ਕਿ Punjab ਦੇ ਵਿੱਚ ਵੀ ਅਜਿਹਾ ਇੱਕ ਸਬਜੈਕਟ ਹੋਣਾ ਚਾਹੀਦਾ ਕਿ ਬੱਚਿਆਂ ਨੂੰ ਸਟੱਡੀ ਦੇ ਨਾਲ ਨਾਲ ਕੰਮ ਦੇ ਨਾਲ ਵੀ ਜੋੜਿਆ ਜਾਵੇ, ਤਾਂ ਕਿ ਥੋੜਾ ਮਾਪਿਆਂ ਦੇ ਇਸ ਬੋਝ ਥੋੜਾ ਹਲਕਾ ਹੋ ਸਕੇ?
ਦੇਖੋ ਸਰ, ਤੁਸੀਂ ਆਪ ਹੀ ਉਸ ਜਗ੍ਹਾ ਤੇ ਪਹੁੰਚ ਗਏ ਹੋ ਜਿੱਥੇ ਸੋਲੂਸ਼ਨ ਬੈਠਾ ਹੈਗਾ।
ਜੀ
ਜਿਸ ਪੀੜ੍ਹੀ ਨੂੰ ਮੈਂ ਬਿਲੋਂਗ ਕਰਦਾ, ਮੇਰੀ ਉਮਰ ਹੁਣ ਤਕਰੀਬਨ ਪਚਵੰਜਾ ਸਾਲ ਦੇ ਆਸ-ਪਾਸ ਹੈ ਜੀ।
ਬਿਲ ਜੀ।
ਸਾਡੀ ਜਿਹੜੀ ਪੀੜ੍ਹੀ ਹੈ, ਸਾਡੀ ਪੀੜ੍ਹੀ ਨੇ ਜਿੰਨੇ ਵੀ ਅਸੀਂ ਬੱਚੇ ਹੁੰਦੇ ਸੀ, ਮਤਲਬ ਆਪਣੀ ਚਾਈਲਡਹੁੱਡ ਏਜ ਦੇ ਵਿੱਚ, ਅਸੀਂ ਸਾਰੇ ਬੱਚੇ ਜਿਹੜੇ ਸੀਗੇ ਉਹ ਆਪਣੇ ਮਾਪਿਆਂ ਦੇ ਨਾਲ ਜੋ ਵੀ ਕੰਮ ਉਹ ਕਰਦੇ ਸੀ, ਮੇਰੇ ਨਾਲ ਕਈ ਫਾਰਮਰਸ ਦੇ ਬੱਚੇ ਹੁੰਦੇ ਸੀ, ਸਾਡੇ ਫਾਦਰ ਸਾਹਿਬ ਇੱਕ ਰੈਸਟੋਰੈਂਟ ਚਲਾਉਂਦੇ ਸੀ, ਬਹੁਤ ਸਾਰੇ ਬੰਦੇ ਜਿਨ੍ਹਾਂ ਦੇ ਛੋਟੀ ਛੋਟੀ ਦੁਕਾਨਾਂ ਕਰਦੇ ਸੀ, ਉਹ ਬੱਚੇ ਸਾਡੇ ਨਾਲ ਪੜ੍ਹਦੇ ਸੀ।
ਜੀ
ਔਰ ਸਾਰੇ ਹੀ ਬੱਚੇ ਆਪਣੇ ਮਾਂ-ਬਾਪ ਦੇ ਜਿਹੜੇ ਵੀ ਕਿੱਤੇ ਸੀ ਉਹਨਾਂ ਦੇ, ਜੋ ਵੀ ਉਹ ਕੰਮ ਕਰਦੇ ਸੀ, ਉਹਨਾਂ ਨਾਲ ਹੱਥ ਵਟਾਉਂਦੇ ਸੀ।
ਜੀ।
ਜਿੱਦਾਂ ਮੇਰੇ ਨਾਲ ਜਿਹੜੇ ਫਾਰਮਰ ਸੀ, ਜਦੋਂ ਉਹ ਫਸਲ ਕਟਾਈ ਦਾ ਮਤਲਬ ਸਮਾਂ ਹੁੰਦਾ ਸੀ ਤਾਂ ਉਹ ਸਾਡੇ ਨਾਲ ਗੱਲਾਂ ਕਰਦੇ ਸੀ। ਉਹ ਪਰਸੋਂ ਸਾਡੇ ਫਸਲ ਕੱਟਦੇ ਸੀ ਖੇਤ ਵਿੱਚ, ਮੈਂ ਰੋਟੀ ਲੈ ਕੇ ਗਿਆ ਸੀ, ਮੈਂ ਲੱਸੀ ਲੈ ਕੇ ਗਿਆ ਸੀ, ਇੱਦਾਂ ਉਹਨਾਂ ਨਾਲ ਗੱਲਾਂ ਕਰਨੀਆਂ।
ਜੀ।
ਅਸੀਂ ਜਿਹੜੇ ਸੀ ਜਦੋਂ ਸਾਡੇ ਫਾਦਰ ਸਾਹਿਬ ਰੈਸਟੋਰੈਂਟ ਚਲਾਉਂਦੇ ਸੀ ਤਾਂ ਅਸੀਂ ਬਾਜ਼ਾਰ 'ਚੋਂ ਸਮਾਨ ਉਹਨਾਂ ਨੂੰ ਲਿਆ ਕੇ ਦੇਣਾ, ਜਾਂ ਉਹਨਾਂ ਨੇ ਕਿਤੇ ਜਾਣਾ ਤਾਂ ਗੱਲੇ ਦੇ ਉੱਤੇ ਪੈਸੇ ਕੱਟਣ ਵਾਸਤੇ ਅਸੀਂ ਖੜ੍ਹੇ ਹੋਣਾ। ਸੋ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਉਸ ਵੇਲੇ ਸਾਡੇ ਹੀ ਦੇਸ਼ਾਂ ਵਿੱਚ ਅਵੇਲੇਬਲ ਸੀਗੀਆਂ। ਅਸੀਂ ਲੋਕ ਆਪਦੀ ਪੜ੍ਹਾਈ ਦੇ ਨਾਲ ਨਾਲ, ਆਪਦੀ ਜਿਹੜੀ Education ਦੇ ਨਾਲ ਨਾਲ ਬਹੁਤ ਸਾਰੇ ਆਪਣੇ ਪੇਰੈਂਟਸ ਨੂੰ ਸਪੋਰਟ ਕਰਦੇ ਸੀ। ਉਹ ਇੱਕ ਕਿਸਮ ਦਾ ਕੰਮ ਹੀ ਸੀ ਨਾ।
ਜੀ।
ਸੋ ਉਹੀ ਚੀਜ਼ ਹੁਣ ਫੋਰਨ ਕੰਟਰੀ ਵਾਲਿਆਂ ਨੇ ਆ, ਉਹ ਕੀ ਕਰਦੇ ਨੇ ਕਿ ਜਦੋਂ ਬੱਚਾ ਉੱਥੇ ਪਲੱਸ ਟੂ ਤੋਂ ਬਾਅਦ ਚਲਾ ਜਾਂਦਾ ਹੈ ਤੇ ਉੱਥੇ ਜਾ ਕੇ ਉਹ ਪੜ੍ਹਾਈ ਕਰਦਾ, ਨਾਲ ਨਾਲ ਆਪਦਾ ਸਟੱਡੀ ਕਰਦਾ ਹੈ। ਤੇ ਦੂਸਰਾ ਜਿਹੜਾ ਹੈਗਾ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ ਉਹ ਚਾਹੇ ਉਹ ਕਿਸੇ ਨੂੰ ਕੌੜੀ ਲੱਗੇ ਜਾਂ ਸੱਚੀ ਲੱਗੇ, ਸਹੀ ਮਾਇਨਿਆਂ ਵਿੱਚ ਫੋਰਨ ਕੰਟਰੀ ਜਿਹੜੇ ਹੈਗੇ ਆ ਕੋਈ ਪੜ੍ਹਾਈ ਥੋੜ੍ਹੀ ਦੇ ਰਹੇ ਆ, ਉਹ ਤਾਂ ਇੱਕ ਪੀ ਆਰ ਵੇਚਦੇ ਪਏ ਆ।
ਜੀ।
ਸਮਝੇ ਨਾ? ਸਾਰਾ ਸਾਰੇ ਜਿਹੜੇ ਮਤਲਬ ਜਿੰਨੇ ਵੀ ਕੰਟਰੀ ਆ, ਜਿਹੜੇ ਬੱਚਿਆਂ ਨੂੰ ਬੁਲਾਉਂਦੇ ਆ ਉੱਥੇ, ਜਿੰਨੇ ਵੀ ਬੱਚੇ ਉੱਥੇ ਜਾਂਦੇ ਆ, ਉਹ ਕੋਈ ਪੜ੍ਹਨ ਵਾਸਤੇ ਜਾਂ ਉਹ ਪੜ੍ਹਾਈ ਕਰਕੇ ਉੱਥੇ ਪੜ੍ਹਾਈ ਕਰਕੇ ਵਾਪਸ ਇੱਥੇ ਆ ਕੇ ਕੋਈ ਕੰਮ ਕਰਨਗੇ, ਇਸ ਵਾਸਤੇ ਨਹੀਂ ਜਾਂਦੇ। ਉਹ ਸਿਰਫ ਇਸ ਵਾਸਤੇ ਇਸ ਮਨੋਰਥ ਨਾਲ ਜਾਂਦੇ ਕਿ ਅਸੀਂ ਉੱਥੇ ਜਾ ਕੇ ਪੱਕੇ ਕਿਵੇਂ ਹੋਣਾ। ਸੋ ਜਦੋਂ ਤੱਕ ਅਸੀਂ ਇੱਥੇ ਸੁਖਾਵਾਂ ਮਾਹੌਲ ਕੰਮ ਦਾ ਨਹੀਂ ਬਣਾਵਾਂਗੇ, ਜਿਹੜਾ ਸਾਡਾ ਪੁਰਾਣਾ ਸਿਸਟਮ ਸੀ ਉਸ ਸਿਸਟਮ ਨੂੰ ਮਤਲਬ ਫੋਕਸ 'ਚ ਰੱਖ ਕੇ ਉਵੇਂ ਬੱਚਿਆਂ ਨੂੰ ਇੱਕ ਕਨਵੀਨੀਅੰਟ ਜ਼ੋਨ ਵਿੱਚ ਨਹੀਂ ਦੇ ਲੈ ਕੇ ਜਾਵਾਂਗੇ, ਉਸ ਵੇਲੇ ਤੱਕ ਇਹ ਚੀਜ਼ ਸੁਧਾਰ ਨਹੀਂ ਹੋ ਸਕਦਾ। ਔਰ ਜਦੋਂ ਤੱਕ ਮੈਂ ਸਮਝਦਾ ਹਾਂ ਕਿ ਸਰਕਾਰਾਂ ਇਸ ਚੀਜ਼ 'ਤੇ ਫੋਕਸ ਕਰਨਗੀਆਂ, ਉਦੋਂ ਨੂੰ ਸ਼ਾਇਦ ਵੇਲਾ ਲੰਘ ਚੁੱਕਾ ਹੋਏਗਾ। ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਬੁੱਧੀਜੀਵੀ ਨੇ ਇਸ ਸਿਵਲ ਸੁਸਾਇਟੀ ਦੇ, ਉਹਨਾਂ ਨੂੰ ਅੱਗੇ ਆਉਣਾ ਪਏਗਾ ਅਤੇ ਉਹਨਾਂ ਨੂੰ ਅੱਗੇ ਆ ਕੇ Education System ਦੇ ਵਿੱਚ ਇੱਕ ਰੈਵੋਲੂਸ਼ਨਰੀ ਸੁਧਾਰ ਕਰਨੇ ਪੈਣਗੇ, ਤਾਂ ਕਿਤੇ ਜਾ ਕੇ ਜਿਹੜਾ ਹੈਗਾ ਇਹਦਾ ਹੱਲ ਇੱਕ ਨਿਕਲੇਗਾ।
ਜੀ ਠੀਕ ਹੈ, ਸਮਾਂ ਬਹੁਤਾ ਇਜਾਜ਼ਤ ਨਹੀਂ ਦਿੰਦਾ, ਸਮਾਂ ਬਹੁਤ ਕੀਮਤੀ ਹੈ। ਸੋ ਜਾਂਦੇ ਜਾਂਦੇ ਆਪਣੇ ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਔਰ Ajit ਦੇ ਨਾਲ ਭਾਵੁਕ ਤੌਰ ਤੇ ਤੁਸੀਂ ਕਦੋਂ ਤੋਂ ਜੁੜੇ ਹੋ?
ਦੇਖੋ ਜੀ, Ajit ਗਰੁੱਪ ਦੇ ਨਾਲ ਜਿਹੜੀ ਮੇਰੀ ਸਾਂਝ ਹੈ, ਮੇਰੇ ਇੱਕ ਬਹੁਤ ਹੀ ਅਜ਼ੀਜ਼ ਦੋਸਤ ਨੇ ਮੋਗੇ ਤੋਂ, ਸੁਰਿੰਦਰਪਾਲ ਜੀ, ਜਿਹੜੇ ਡਿਸਟ੍ਰਿਕਟ ਦੇ ਸਟਾਫਰ ਨੇ।
ਜੀ ਜੀ
ਔਰ ਮੇਰਾ ਜਦੋਂ ਮੈਂ ਸਕੂਲ ਖੋਲ੍ਹਿਆ ਕਿਸੇ ਦੋ ਹਜ਼ਾਰ ਛੇ ਸੱਤ ਦੇ ਆਸ-ਪਾਸ, ਉਸ ਵੇਲੇ ਤੋਂ ਮੇਰਾ ਨਾਲ ਉਹਨਾਂ ਦਾ ਸਹਿਚਾਰ ਹੈ। ਉਦੋਂ ਤੋਂ ਮੈਂ Ajit ਨਾਲ ਜੁੜਿਆ ਹੋਇਆ ਔਰ ਮੈਨੂੰ ਕਈ ਵਾਰੀ ਇੱਥੇ Ajit ਦੇ ਆਫਿਸ ਆਉਣ ਦਾ ਮੌਕਾ ਵੀ ਮਿਲਿਆ। ਔਰ ਜਿਹੜੇ ਜਿੱਥੋਂ ਤੱਕ ਮੈਸੇਜ ਦਾ ਸਵਾਲ ਹੈ ਸਰੋਤਿਆਂ ਨੂੰ, ਸੋ ਮੈਂ ਇਹੀ ਮੈਸੇਜ ਦੇਵਾਂਗਾ ਉਹਨਾਂ ਨੂੰ ਕਿ ਤੁਸੀਂ ਜਿਹੜੀ ਹਿੰਦੁਸਤਾਨ ਦੇ ਵਿੱਚ ਜਾਂ Punjab ਪ੍ਰੋਵਿੰਸ ਦੇ ਵਿੱਚ ਜਿਹੜੀ ਘਾਟ ਹੈ, ਉਹ ਸਾਡੀ ਇੱਕ ਜਿੱਦਾਂ ਆਪਾਂ ਨੇਸ਼ਨ ਲੈਵਲ 'ਤੇ ਮੰਨਦੇ ਹਾਂ ਕਿ ਨੇਸ਼ਨ ਕਰੈਕਟਰ ਹੋਣਾ ਚਾਹੀਦਾ ਬੱਚੇ ਦਾ, ਸੋ ਉਸ ਕਰੈਕਟਰ ਦੀ ਜਿਹੜੀ ਭਾਵਨਾ ਹੈ ਉਹ ਬੱਚੇ ਵਿੱਚ ਪੈਦਾ ਕਰੋ, ਤਾਂ ਕਿ ਜਦੋਂ ਉਹ ਕਰੈਕ ਜਿਹੜੀ ਨੈਸ਼ਨਲ ਕਰੈਕਟਰ ਦੀ ਭਾਵਨਾ ਬੱਚੇ 'ਚ ਪੈਦਾ ਹੋ ਜਾਏਗੀ ਤਾਂ ਉਹਦਾ ਸਿੱਧਾ ਐਡਵਾਂਟੇਜ ਇਹ ਹੋਏਗਾ, ਨਾ ਤਾਂ ਉਹ ਨੇਸ਼ਨ ਨੂੰ ਛੱਡੇਗਾ ਅਤੇ ਨਾ ਹੀ ਉਹ ਸਟੇਟ ਨੂੰ ਛੱਡੇਗਾ ਅਤੇ ਨਾ ਹੀ ਉਹ ਫਿਰ ਆਪਣੇ ਪਰਿਵਾਰ ਨੂੰ ਛੱਡੇਗਾ।
ਜੀ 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 ਜੀ
ਅਤੇ ਸੋ ਜਿਸ ਤਰ੍ਹਾਂ ਸਾਡੇ ਆਨਰੇਬਲ ਭੂਤਪੂਰਵ ਪ੍ਰਧਾਨ ਮੰਤ ਸਾਡੇ ਪ੍ਰੈਜ਼ੀਡੈਂਟ ਸੀਗੇ ਜੀ ਆਪਣਾ ਸ਼੍ਰੀ ਅਬਦੁਲ ਕਲਾਮ ਆਜ਼ਾਦ ਸਾਹਿਬ, ਉਹਨਾਂ ਨੇ ਗੱਲ ਕਹੀ ਸੀ, ਉਹ ਕਹਿੰਦੇ ਸੀ ਵੀ ਜੇ ਦੁਨੀਆ ਨੂੰ ਬਿਲਕੁਲ ਡਿਸਿਪਲਿਨ 'ਚ ਰੱਖਣਾ ਹੋਵੇ ਤਾਂ ਤੁਸੀਂ ਆਪਣੇ ਆਪ ਨੂੰ ਡਿਸਿਪਲਿਨ 'ਚ ਰੱਖ ਲਓ।
ਜੀ ਜੀ
ਜਦੋਂ ਤੁਸੀਂ ਆਪਣੇ ਆਪ ਨੂੰ ਡਿਸਿਪਲਿਨ 'ਚ ਹੋਵੋਗੇ ਤਾਂ ਤੁਹਾਡਾ ਸਕੂਲ ਡਿਸਿਪਲਿਨ 'ਚ ਹੋ ਜਾਏਗਾ, ਜਦੋਂ ਸਕੂਲ ਡਿਸਿਪਲਿਨ 'ਚ ਹੋ ਜਾਏਗਾ ਤਾਂ ਸੁਸਾਇਟੀ ਡਿਸਿਪਲਿਨ 'ਚ ਹੋ ਜਾਏਗੀ, ਸੁਸਾਇਟੀ ਡਿਸਿਪਲਿਨ 'ਚ ਹੋ ਜਾਏਗੀ ਤਾਂ ਤੁਹਾਡਾ ਸਿਟੀ ਡਿਸਿਪਲਿਨ 'ਚ ਹੋ ਜਾਏਗਾ, ਫਿਰ ਤੁਹਾਡਾ ਡਿਸਟ੍ਰਿਕਟ ਡਿਸਿਪਲਿਨ 'ਚ ਹੋ ਜਾਏਗਾ, ਸਟੇਟ ਡਿਸਿਪਲਿਨ 'ਚ ਹੋ, ਫਿਰ ਨੇਸ਼ਨ ਡਿਸਿਪਲਿਨ 'ਚ ਹੋ ਜਾਏਗਾ, ਤਾਂ ਹੋਲ ਯੂਨੀਵਰਸ ਹੀ ਡਿਸਿਪਲਿਨ 'ਚ ਹੋ ਜਾਏਗਾ।
ਜੀ ਜੀ ਜੀ
ਸੋ ਇਸੇ ਪ੍ਰਕਾਰ ਇਹੀ ਸੁਨੇਹਾ ਹੈ ਕਿ ਤੁਸੀਂ ਆਪਣੇ ਆਪ ਵਿੱਚ ਇੱਕ ਦੇਸ਼ ਦੇਸ਼ ਦੇ ਪ੍ਰਤੀ ਭਾਵਨਾ ਪੈਦਾ ਕਰੋ, ਨੈਸ਼ਨਲ ਕਰੈਕਟਰ ਆਪਦੇ ਆਪ 'ਚ ਪੈਦਾ ਕਰੋ ਬੱਚਿਆਂ ਦੇ ਵਿੱਚ, ਤਾਂ ਕਿ ਉਹ ਬੱਚੇ ਇਸ ਨੇਸ਼ਨ ਨਾਲ ਜੁੜੇ ਰਹਿਣ ਔਰ ਇਸ ਨੇਸ਼ਨ ਦੀ ਹੀ ਸੇਵਾ ਕਰਨ ਔਰ ਇਸ ਨੇਸ਼ਨ ਦੇ ਪ੍ਰਤੀ ਹੀ ਸੋਚਣ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਕੀਮਤੀ ਸਮੇਂ ਸਮਾਂ ਕੱਢ ਕੇ Ajit ਦੇ ਵਿਹੜੇ ਪਹੁੰਚੇ ਔਰ ਆਪਣੇ ਦਿਲ ਦੇ ਵਲਵਲੇ ਸਾਂਝੇ ਕੀਤੇ ਨੇ ਸਾਰਿਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਡਾਕਟਰ ਸੰਜੀਵ ਜੀ, Punjab ਦੀ Education ਨੂੰ ਕਿੱਥੇ ਕੁ ਤੱਕ ਖੜੀ ਵੇਖਦੇ ਹੋ? ਜੀ
ਤੁਸੀਂ ਦੇਖੋ ਕਿ ਸਭ ਤੋਂ ਵੱਡਾ ਚੈਲੰਜ ਇਸ ਵੇਲੇ ਸਾਡੇ ਕੋਲ ਜਿਹੜਾ Brain Drain ਦਾ ਹੈ।
ਜੀ
ਬੱਚਾ ਪਲੱਸ ਟੂ ਕਰਦਾ ਹੈ, ਬਾਹਰ ਦੌੜ ਜਾਂਦਾ, ਚਾਹੇ ਉਹ ਮਤਲਬ ਕੈਨੇਡਾ ਜਾਏ, ਚਾਹੇ ਅਮਰੀਕਾ ਜਾਏ, ਚਾਹੇ ਆਸਟ੍ਰੇਲੀਆ ਜਾਏ, ਚਾਹੇ ਯੂਰਪ ਦੇ ਵਿੱਚ ਜਾਏ, ਚਾਹੇ ਫਿਨਲੈਂਡ ਜਾਏ, ਕਿਤੇ ਵੀ ਜਾਏ, ਪਰ ਗੱਲ ਹੈ ਕਿ ਉਹ ਇੱਥੇ ਰਹਿ ਕੇ ਰਾਜੀ ਨਹੀਂ।
ਜੀ ਜੀ
ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਸਾਡੀ Education ਦੇ ਵਿੱਚ ਘਾਟ ਹੈ, ਕੋਈ ਬਹੁਤ ਵੱਡੀ ਡੈਫੀਸ਼ੀਐਂਸੀ ਹੈ, ਜਿਹਨੂੰ ਅਸੀਂ ਮਤਲਬ ਬਹੁਤ ਮਾਯੂਸਕੁਨ ਅਸੀਂ ਅੰਦਾਜ਼ 'ਚ ਕਹਿਣਾ ਪਏਗਾ ਕਿ ਅਸੀਂ ਸੱਤਰ ਪਝੱਤਰ ਅੱਸੀ ਸਾਲਾਂ ਦੇ ਵਿੱਚ ਵੀ ਉਹਨੂੰ ਦੂਰ ਨਹੀਂ ਕਰ ਸਕੇ। ਤਾਂ ਹੀ ਸਾਡੇ ਬੱਚੇ ਜਿਹੜੇ ਆ, Brain Drain ਸਾਡਾ ਹੋ ਰਿਹਾ, ਬੱਚੇ ਸਾਡੇ ਬਾਹਰ ਜਾ ਰਹੇ ਆ।
ਜੀ
ਤੁਸੀਂ ਸਾਡੇ ਨੇਬਰਿੰਗ ਮੁਲਕ ਚਾਈਨਾ ਨੂੰ ਦੇਖੋ, ਉਹਨਾਂ ਨੇ Education ਦੀ ਜਿਹੜੀ ਸੀ ਧਾਰ ਹੀ ਚੇਂਜ ਕਰਕੇ ਰੱਖ ਦਿੱਤੀ, ਉਹਦੀ ਧਾਰਾ ਹੀ ਬਦਲ ਦਿੱਤੀ।
ਜੀ ਜੀ
ਉਹਨਾਂ ਨੇ ਜਿਹੜੀ Academic Education ਹੈ ਉਹਨੂੰ ਦਰਕਿਨਾਰ ਕਰਦੇ ਹੋਏ ਸਿੱਧਾ Skill Education ਦੇ ਉੱਤੇ ਲੈ ਕੇ ਆਏ।
ਜੀ ਜੀ
ਔਰ ਤੁਸੀਂ ਦੇਖੋ ਪਿਛਲੇ ਪੱਚੀ ਤੀਹ ਸਾਲਾਂ ਵਿੱਚ ਉਹਨਾਂ ਨੇ ਐਸਾ ਇਨਫਰਾਸਟ੍ਰਕਚਰ ਖੜ੍ਹਾ ਕਰਤਾ, ਐਸੀ ਸਕਿਲਡ ਲੇਬਰ ਖੜ੍ਹੀ ਕਰ ਦਿੱਤੀ ਕਿ ਜਿਨ੍ਹਾਂ ਨੇ ਐਸੀਆਂ ਚੀਜ਼ਾਂ ਬਣਾਈਆਂ, ਮੈਂ ਕਹਿੰਦਾ ਪਲੈਨਟ ਦੇ ਉੱਤੇ ਕੋਈ ਐਸਾ ਘਰ ਨਹੀਂ ਹੈ ਜਿੱਥੇ ਤੁਸੀਂ ਜਾਓ ਤੇ ਉੱਥੇ ਚਾਈਨਾ ਦਾ ਸਮਾਨ ਨਾ ਪਹੁੰਚਿਆ। ਤੋ ਬੜੀ ਦੁੱਖ ਨਾਲ ਇਹ ਕਹਿਣਾ ਪੈਂਦਾ ਹੈ ਕਿ ਤੁਸੀਂ ਇੱਕ ਪਲੱਸ ਟੂ ਲੈਵਲ ਤੱਕ ਦਾ ਸਿਲੇਬਸ ਚੱਕ ਲਓ ਤਾਂ ਇੱਕ ਚੈਪਟਰ ਮੈਨੂੰ ਦਿਖਾ ਦਿਓ ਐਗਰੀਕਲਚਰ 'ਤੇ ਹੋਵੇ ਜੀ, ਹੈ ਹੀ ਨਹੀਂ।
ਬਿਲਕੁਲ। ਹੂੰ
ਜਿਸ ਸਟੇਟ ਦੇ ਵਿੱਚ ਨੱਬੇ ਪਚਾਨਵੇਂ ਪਰਸੈਂਟ ਦੇ ਆਸ-ਪਾਸ ਲੋਕ ਖੇਤੀ ਦੇ ਉੱਤੇ ਡਿਪੈਂਡੈਂਟ ਨੇ, ਉਸ ਖੇਤੀ ਦੇ ਉੱਤੇ ਸਬਜੈਕਟ ਨੂੰ ਜਦੋਂ ਪੜ੍ਹਾਇਆ ਹੀ ਨਹੀਂ ਜਾਂਦਾ ਤਾਂ ਉਹਦੇ ਨਾਲ ਬੱਚਿਆਂ ਦਾ ਜੁੜਾਵ ਪੈਦਾ ਕਿਵੇਂ ਹੋਏਗਾ?
ਹੂੰ
ਜਦ ਤੱਕ ਉਹਦੇ ਨਾਲ ਜੁੜਾਵ ਉਸ ਖਿੱਤੇ ਨਾਲ ਪੈਦਾ ਨਹੀਂ ਹੋਏਗਾ ਤਾਂ ਜ਼ਮੀਨ ਦੇ ਨਾਲ ਜੁੜਾਵ ਕਿੱਦਾਂ ਪੈਦਾ ਹੋਏਗਾ? ਕੋਈ ਵੀ ਬੱਚਾ ਪੰਜਾਬੀ, ਮੇਰਾ ਖਿਆਲ ਹਾਰਡਲੀ ਦਸਾਂ ਦੇ ਵਿੱਚੋਂ ਇੱਕ ਅੱਧਾ ਭਾਵੇਂ ਮਿਲ ਜਾਏ, ਦਸਾਂ 'ਚ ਨੌ ਬੰਦੇ ਤੁਹਾਨੂੰ ਪ੍ਰਵਾਸੀ ਮਿਲਣਗੇ, ਜਿਹਦੇ ਵਿੱਚ ਪ੍ਰਵਾਸੀਆਂ ਦੇ ਵਿੱਚੋਂ ਵੀ ਦਸਾਂ 'ਚੋਂ ਪੰਜ ਤੁਹਾਨੂੰ ਉੜੀਸਾ ਦੇ ਮਿਲਣਗੇ, ਜਿਹੜੇ ਜਿਹੜੇ ਸੈਨੇਟਰੀ ਵਾਲੇ ਹੈਗੇ ਆ।
ਜੀ ਜੀ ਜੀ।
ਸੋ ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਜਿਹੜਾ ਕਿੱਤਾ ਮੁਖੀ ਜਿਹੜੇ ਮਤਲਬ ਕੋਰਸਸ ਹੈਗੇ ਨੇ, ਉਹਨਾਂ ਦਾ Education ਦੇ ਨਾਲ ਜੁੜਾਵ ਬਹੁਤ ਜ਼ਰੂਰੀ ਆ, ਤਾਂ ਕਿ ਤੁਸੀਂ ਉਹ ਚੀਜ਼ ਤਿਆਰ ਕਰੋ ਜਿਹੜੀ ਸਮਾਜ ਦੇ ਵਿੱਚ ਜਿਸ ਚੀਜ਼ ਦੀ ਡਿਮਾਂਡ ਹੈ।
ਸਤਿ ਸ਼੍ਰੀ ਅਕਾਲ, Ajit ਪੋਡਕਾਸਟ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਜੋਤ ਸਿੰਘ। ਅੱਜ ਦਾ ਪੋਡਕਾਸਟ ਬੇਹੱਦ ਖਾਸ ਹੈ ਕਿਉਂਕਿ ਅੱਜ ਸਾਡੇ ਵਿਹੜੇ ਪਹੁੰਚੇ ਨੇ ਐਜੂਕੇਸ਼ਨਿਸਟ ਨੇ doctor Sanjeev Kumar Saini, B B S group Moga ਦੇ ਚੇਅਰਮੈਨ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਔਰ ਅੱਜ ਖੁੱਲੀਆਂ ਗੱਲਾਂ ਬਾਤਾਂ ਕਰਾਂਗੇ। ਸੋ ਸਮਾਂ ਕੱਢ ਕੇ ਤੁਸੀਂ ਪਹੁੰਚੇ ਹੋ ਡਾਕਟਰ ਸੰਜੀਵ ਜੀ, ਬਹੁਤ ਬਹੁਤ ਸਵਾਗਤ ਹੈ, Ajit ਦੇ ਵਿਹੜੇ ਪਹੁੰਚੇ ਹੋ।
ਬਹੁਤ ਬਹੁਤ ਧੰਨਵਾਦ ਜੀ। ਮੈਂ ਖਾਸ ਕਰਕੇ Ajit ਅਦਾਰੇ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਔਰ ਇਸ ਸਬਜੈਕਟ ਦੇ ਉੱਤੇ ਆਪਣੇ ਵਿਚਾਰ ਰੱਖਣ ਦਾ ਇੱਕ ਬਹੁਤ ਵੱਡਮੁੱਲਾ ਮੌਕਾ ਇਸ ਪੋਡਕਾਸਟ ਵਿੱਚ ਮੈਨੂੰ ਮਿਲਿਆ ਤੇ ਮੈਂ ਬਹੁਤ ਧੰਨਵਾਦੀ ਹਾਂ ਔਰ ਸਾਰੇ ਹੀ ਜਿੰਨੇ ਦਰਸ਼ਕ ਦੇਖ ਰਹੇ ਆ ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ।
ਜੀ। ਡਾਕਟਰ ਸੰਜੀਵ ਜੀ, Punjab ਦੀ Education ਨੂੰ ਕਿੱਥੇ ਕੁ ਤੱਕ ਖੜੀ ਵੇਖਦੇ ਹੋ?
ਦੇਖੋ ਸਰ, ਜਦੋਂ ਤੁਸੀਂ ਕਿਸੇ ਚੀਜ਼ ਦਾ ਪੈਰਾਮੀਟਰ ਡਰਾ ਕਰਨਾ ਹੈਗਾ, Education ਦਾ ਤੁਸੀਂ ਇਵੈਲੂਏਸ਼ਨ ਕਰਨੀ ਹੈ, ਤਾਂ ਤੁਹਾਨੂੰ ਜਿਹੜੀ ਹੈਗੀ ਆ ਉਸ ਵੇਲੇ ਦੇ ਵਿੱਚ ਜਿਹੜਾ ਜੋ ਕੁਛ ਹੈਪਨ ਹੋ ਰਿਹਾ ਉਹਨੂੰ ਸਾਰੇ ਨੂੰ ਆਬਜ਼ਰਵ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਦਾ ਆਨਸਰ ਮਿਲ ਜਾਏਗਾ।
ਜੀ ਜੀ
ਤੁਸੀਂ ਦੇਖੋ ਕਿ ਸਭ ਤੋਂ ਵੱਡਾ ਚੈਲੰਜ ਇਸ ਵੇਲੇ ਸਾਡੇ ਕੋਲ ਜਿਹੜਾ Brain Drain ਦਾ ਹੈ।
ਜੀ
ਬੱਚਾ ਪਲੱਸ ਟੂ ਕਰਦਾ ਹੈ, ਬਾਹਰ ਦੌੜ ਜਾਂਦਾ, ਚਾਹੇ ਉਹ ਮਤਲਬ ਕੈਨੇਡਾ ਜਾਏ, ਚਾਹੇ ਅਮਰੀਕਾ ਜਾਏ, ਚਾਹੇ ਆਸਟ੍ਰੇਲੀਆ ਜਾਏ, ਚਾਹੇ ਯੂਰਪ ਦੇ ਵਿੱਚ ਜਾਏ, ਚਾਹੇ ਫਿਨਲੈਂਡ ਜਾਏ, ਕਿਤੇ ਵੀ ਜਾਏ, ਪਰ ਗੱਲ ਹੈ ਕਿ ਉਹ ਇੱਥੇ ਰਹਿ ਕੇ ਰਾਜੀ ਨਹੀਂ।
ਜੀ ਜੀ।
ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਸਾਡੀ Education ਦੇ ਵਿੱਚ ਘਾਟ ਹੈ, ਕੋਈ ਬਹੁਤ ਵੱਡੀ ਡੈਫੀਸ਼ੀਐਂਸੀ ਹੈ, ਜਿਹਨੂੰ ਅਸੀਂ ਮਤਲਬ ਬਹੁਤ ਮਾਯੂਸਕੁਨ ਅਸੀਂ ਅੰਦਾਜ਼ 'ਚ ਕਹਿਣਾ ਪਏਗਾ ਕਿ ਅਸੀਂ ਸੱਤਰ, ਪਝੱਤਰ, ਅੱਸੀ ਸਾਲਾਂ ਦੇ ਵਿੱਚ ਵੀ ਉਹਨੂੰ ਦੂਰ ਨਹੀਂ ਕਰ ਸਕੇ, ਤਾਂ ਹੀ ਸਾਡੇ ਬੱਚੇ ਜਿਹੜੇ ਆ, Brain Drain ਸਾਡਾ ਹੋ ਰਿਹਾ, ਬੱਚੇ ਸਾਡੇ ਬਾਹਰ ਜਾ ਰਹੇ
ਜੀ। ਸੋ ਮੈਂ ਇਹੀ ਸਵਾਲ ਕਰਨਾ ਚਾਹੁੰਦਾ ਸੀ, ਕਮੀ ਕਿੱਥੇ ਕੁ ਖੜੀ ਹੈਗੀ ਆ ਕਿ ਜਿਹੜੇ ਬੱਚੇ ਨੇ ਉਹ ਸੱਤਵੀਂ ਵਿੱਚ ਹੀ ਆਪਣਾ ਮਾਈਂਡਸੈਟ ਕਰ ਲੈਂਦੇ ਕਿ ਅਸੀਂ ਪਲੱਸ ਟੂ ਕਰਾਂਗੇ ਤੇ ਅਸੀਂ ਵਿਦੇਸ਼ ਚੱਲ ਜਾਂਗੇ, ਯਾਨੀ ਕਿ ਕਾਲਜ ਕਿਤੇ ਨਾ ਕਿਤੇ ਖਾਲੀ ਨਜ਼ਰ ਆਉਂਦੇ ਨੇ, ਪਹਿਲਾਂ ਵਰਗਾ ਕਾਲਜਾਂ ਵਿੱਚ ਰਸ਼ ਨਹੀਂ ਦੇਖਣ ਨੂੰ ਮਿਲ ਰਿਹਾ।
ਆ। ਦੇਖੋ ਸਰ, ਗੱਲ ਇਹ ਆ ਕਿ ਜਦੋਂ ਅਸੀਂ ਕੋਈ ਵੀ ਚੀਜ਼ ਦੇ ਮਤਲਬ ਅਸੀਂ ਮਾਨਦੰਡ ਬਣਾਉਣੇ ਆ ਤਾਂ ਸਾਨੂੰ ਆਪਣੇ ਆਲੇ ਦੁਆਲੇ ਵਿੱਚ ਵੇਖਣਾ ਪੈਂਦਾ।
ਜੀ
ਤੁਸੀਂ ਸਾਡੇ ਨੇਬਰਿੰਗ ਮੁਲਕ ਚਾਈਨਾ ਨੂੰ ਦੇਖੋ, ਉਹਨਾਂ ਨੇ Education ਦੀ ਜਿਹੜੀ ਸੀ ਧਾਰ ਹੀ ਚੇਂਜ ਕਰਕੇ ਰੱਖ ਦਿੱਤੀ, ਉਹਦੀ ਧਾਰਾ ਹੀ ਬਦਲ ਦਿੱਤੀ।
ਜੀ ਜੀ
ਉਹਨਾਂ ਨੇ ਜਿਹੜੀ Academic Education ਹੈ ਉਹਨੂੰ ਦਰਕਿਨਾਰ ਕਰਦੇ ਹੋਏ ਸਿੱਧਾ Skill Education ਦੇ ਉੱਤੇ ਲੈ ਕੇ ਆਏ।
ਜੀ ਜੀ
ਔਰ ਤੁਸੀਂ ਦੇਖੋ ਪਿਛਲੇ ਪੱਚੀ ਤੀਹ ਸਾਲਾਂ ਵਿੱਚ ਉਹਨਾਂ ਨੇ ਐਸਾ ਇਨਫਰਾਸਟ੍ਰਕਚਰ ਖੜ੍ਹਾ ਕਰਤਾ, ਐਸੀ ਸਕਿਲਡ ਲੇਬਰ ਖੜ੍ਹੀ ਕਰ ਦਿੱਤੀ ਕਿ ਜਿਨ੍ਹਾਂ ਨੇ ਐਸੀਆਂ ਚੀਜ਼ਾਂ ਬਣਾਈਆਂ, ਮੈਂ ਕਹਿੰਦਾ ਪਲੈਨਟ ਦੇ ਉੱਤੇ ਕੋਈ ਐਸਾ ਘਰ ਨਹੀਂ ਹੈ ਜਿੱਥੇ ਤੁਸੀਂ ਜਾਓ ਤੇ ਉੱਥੇ ਚਾਈਨਾ ਦਾ ਸਮਾਨ ਨਾ ਪਹੁੰਚਿਆ ਹੋਵੇ। ਸੋ Education ਦੇ ਵਿੱਚ ਜਿਹੜੀ ਸਾਡੇ ਮੇਨ ਘਾਟ ਹੈ ਉਹ ਇੱਕ ਜਿਹੜੀ ਸਕਿੱਲ ਦੀ ਘਾਟ ਹੈ।
ਜੀ
ਜਿਵੇਂ ਪਹਿਲਾਂ ਬਹੁਤ ਦੇਰ ਪਹਿਲਾਂ ਇੱਕ ਪ੍ਰੋਫੈਸ਼ਨਲ ਕੋਰਸਸ ਜਿਹੜੇ ਹੁੰਦੇ ਸੀ ਸਕੂਲਾਂ ਵਿੱਚ ਹੁੰਦੇ ਸੀ, ਲੋਕ ਉਹ ਕਰਦੇ ਸੀ, ਜਿਹਦਾ ਫਿਰ ਬਾਅਦ ਵਿੱਚ ਇੱਕ ਮਤਲਬ ਮੋਡੀਫਾਈ ਕਰਕੇ ਸਿਸਟਮ ਜਿਹੜਾ ਸੀ ਉਹ I T Is ਨੇ ਲੈ ਲਿਆ।
ਜੀ ਹੂੰ
ਪਰ ਸਾਨੂੰ ਬੜੇ ਮਤਲਬ ਦੁੱਖ ਨਾਲ ਕਹਿਣਾ ਪੈਂਦਾ ਵੀ I T Is ਵੀ ਉਹ ਚੀਜ਼ ਡਿਲੀਵਰ ਨਹੀਂ ਕਰ ਸਕੀਆਂ ਜਿਹੜੀ ਕਰਨੀ ਚਾਹੀਦੀ ਸੀ।
ਜੀ
ਉਸ ਤੋਂ ਇਲਾਵਾ ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਜਦੋਂ ਬੱਚਿਆਂ ਨੂੰ ਤੁਸੀਂ ਸਮੇਂ ਦੇ ਹਾਣੀ ਬਣਾਉਣਾ ਤਾਂ ਉਸ ਵੇਲੇ ਤੁਹਾਨੂੰ ਸਮੇਂ ਦੇ ਮੁਤਾਬਕ ਹੀ ਆਪਣੀ Education ਦੇ ਜਿਹੜੇ ਮਾਨਦੰਡ ਉਹ ਤੈਅ ਕਰਨੇ ਪੈਣਗੇ, ਜਿਹਦੇ 'ਚ ਮੈਂ ਸਮਝਦਾ ਆਪਾਂ ਪਿੱਛੇ ਹਾਂ।
ਜੀ
ਔਰ ਜੇ ਤੁਸੀਂ ਦੇਖੋ ਕਿ ਸਕੂਲ Education ਤੋਂ ਬਾਅਦ ਤੁਸੀਂ ਯੂਨੀਵਰਸਿਟੀ ਦੀ, ਕਾਲਜਸ ਦੀ Education ਲੈ ਲਓ ਜਾਂ ਉਸ ਤੋਂ ਬਾਅਦ ਫਿਰ ਪੋਸਟ ਗ੍ਰੈਜੂਏਸ਼ਨ ਲੈ ਲਓ, ਜੇ ਤੁਸੀਂ ਫੋਰਨ ਕੰਟਰੀ ਦੀ Education ਨੂੰ ਦੇਖਦੇ ਹੋ ਤਾਂ ਉਹਦੇ ਵਿੱਚ ਬਹੁਤ ਸਾਰਾ ਜੇ ਤੁਸੀਂ ਦੇਖੋ ਕਿ ਅੰਤਰ ਜਿਹੜਾ ਹੈ ਉਹ ਇਹ ਹੈ, ਜੇ ਅਸੀਂ ਕਿਸੇ ਬੱਚੇ ਨੂੰ ਲਾਇਰ ਬਣਾਉਣਾ ਹੈ, ਡਾਕਟਰ ਬਣਾਉਣਾ ਹੈ, ਇੰਜੀਨੀਅਰ ਬਣਾਉਣਾ ਹੈ, ਤਾਂ ਸਾਡੇ ਕੋਲੇ ਜਿਹੜਾ ਸਿਲੇਬਸ ਹੈ ਜਾਂ ਸਾਡੇ ਕੋਲੇ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਕੀ ਹੈ ਕਿ ਬੱਚੇ ਨੂੰ ਇੱਕ ਤਰੀਕੇ ਨਾਲ ਕ੍ਰੈਮਿੰਗ ਦੇ ਉੱਤੇ, ਮਤਲਬ ਰੱਟਾਬਾਜ਼ੀ ਦੇ ਉੱਤੇ ਚਲਾਉਂਦੀਆਂ ਨੇ।
ਜੀ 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 ਜੀ।
ਜੇ ਤੁਸੀਂ ਦੂਸਰੇ ਪਾਸੇ ਦੇਖੋ, ਵੈਸਟਰਨ ਪਾਰਟ ਆਫ ਗਲੋਬ ਦੇ ਵਿੱਚ ਦੇਖੋਗੇ ਤਾਂ ਉੱਥੇ ਤੁਸੀਂ ਵੇਖੋਗੇ ਕਿ ਕਿੰਨੇ ਸਹਿਜ ਤਰੀਕੇ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ। ਉੱਥੇ ਓਪਨ ਬੁੱਕ ਐਗਜ਼ਾਮ ਹੈ। ਜੇ ਤੁਸੀਂ ਲਾਅ ਦਾ ਐਗਜ਼ਾਮ ਦੇਣਾ, ਓਪਨ ਬੁੱਕ ਐਗਜ਼ਾਮ ਹੈ, ਕਿਤਾਬਾਂ ਤੁਹਾਡੇ ਕੋਲੇ ਪਈਆਂ ਨੇ।
ਜੀ
ਹੁਣ ਜਿਹੜੀ ਚੀਜ਼ ਤੁਹਾਡੇ ਕੋਲੇ ਨੈੱਟ 'ਤੇ ਅਵੇਲੇਬਲ ਹੈ ਜਾਂ ਬੁੱਕਸ ਦੇ ਵਿੱਚ ਅਵੇਲੇਬਲ ਹੈ, ਉਹਨੂੰ ਕ੍ਰੈਮ ਕਰਨ ਦੀ ਕੀ ਲੋੜ ਹੈ?
ਜੀ ਜੀ ਜੀ।
ਜਾਂ ਤਾਂ ਅਸੀਂ ਮੰਨੀਏ ਨਾ ਕਿ ਹਰ ਇੱਕ ਬੰਦੇ ਨੇ ਇੱਕ ਮੂੰਹ ਜ਼ੁਬਾਨੀ ਹੀ ਕੰਮ ਕਰਨਾ ਹੈ, ਕਰਨਾ ਤਾਂ ਉਹਨੇ ਫਿਰ ਕੰਪਿਊਟਰ ਖੋਲ੍ਹ ਕੇ ਹੈ, ਵੈਬ ਖੋਲ੍ਹ ਕੇ ਹੈ, ਵੈਬ ਦੇ ਉੱਤੇ ਸਾਰਾ ਇਨਸਾਈਕਲੋਪੀਡੀਆ ਪਿਆ ਹੈ, ਹਰ ਇੱਕ ਚੀਜ਼ ਦੇ ਸੈਕਸ਼ਨ ਪਏ ਨੇ।
ਜੀ
ਹੁਣ ਜੇ ਅਸੀਂ ਐਗਜ਼ਾਮਪਲ ਲਈਏ ਤਾਂ ਜੇ ਅਸੀਂ ਮਤਲਬ ਇੱਕ ਲਾਇਰ ਦੇ ਲਈ ਆਪਾਂ ਗੱਲ ਕਰੀਏ ਤਾਂ।
ਜੀ।